ਦਵਿੰਦਰ ਪਲੀਜ਼ ਯਾਰ, 2 ਮਿੰਟ ਬੈਠ ਕੇ ਮੈਨੂੰ ਗੱਲ ਕਰ ਲੈਣ ਦਿਓ, ਤੁਸੀਂ ਕਿਉਂ?
ਹੁਣ ਮੈਨੂੰ ਨਹੀਂ ਪਤਾ, ਮੈਂ ਤਾਂ ਇਹਨੂੰ ਇੱਕ ਵਾਰੀ ਹੈਲੋ ਕਰਵਾਉਂਗਾ, ਤੁਸੀਂ ਹੈਲੋ ਕਰ ਲਓ।
ਆਏ ਮੰਮਾ, ਮੈਂ ਨਹੀਂ, ਮੈਨੂੰ ਡਰ ਲੱਗਦਾ।
ਤੁਸੀਂ ਹੈਲੋ ਕਰ ਲਓ, ਹੈਲੋ ਕਰ ਲਓ, ਹੈਲੋ ਕਰ ਲਓ।
ਥੋੜਾ ਸਾਰਾ ਟੱਬਰ ਮੇਰੇ ਜੁੱਤੀਆਂ ਲਾ ਕੇ ਮਗਰ ਪੈ ਗਿਆ।
ਓ ਯਾਰ, ਤੈਨੂੰ ਮੈਂ ਹੁਣ ਕੀ ਦੱਸਾਂ?
ਜੁੱਤੀ ਵਾਲੀ ਤਾਂ ਕੀ ਗੱਲ ਐ, ਅੱਜ ਜਦੋਂ ਤੂੰ ਨੱਕ ਜਾ ਚੜਾਉਂਦੀ ਸੀ ਨਾ, ਮੈਨੂੰ ਤਾਂ ਹੋਰ ਹੀ ਲੱਗੀ ਐ ਵੀ ਰੁਜ਼ਗਾਰ ਆ ਸਾਡਾ।
ਪ੍ਰਵੀਨ।
ਠੀਕ ਆ, ਮੈਂ ਮੰਨਦੀ ਆ ਤੁਹਾਡਾ ਰੁਜ਼ਗਾਰ ਆ ਆਂਟੀ, ਪਰ ਮੈਂ ਤੁਹਾਨੂੰ ਕੁਛ ਮਾੜਾ ਕਿਹਾ?
ਮੰਮੀ ਜੀ,
ਮਾੜਾ ਤਾਂ ਤੈਨੂੰ ਮੈਂ ਵੀ ਨਹੀਂ ਕਿਹਾ।
ਮੰਮੀ ਜੀ, ਮੰਮੀ ਜੀ, ਮੇਰੀ ਗੱਲ ਸੁਣਿਓ ਪਲੀਜ਼, ਤੁਸੀਂ ਗੁੱਸਾ ਨਾ ਕਰੋ।
ਦੱਸ।
ਮਾੜੀ ਮੋਟੀ ਚਾਹ ਧਰ ਲਓ ਜਾ ਕੇ, ਮੈਂ ਇੰਨੇ ਦੇ ਨਾਲ ਦੋ ਚਾਰ ਗੱਲਾਂ ਮਾਰ ਲਾਂ।
ਮੈਂ ਚਾਹ ਧਰ ਲਾਂ, ਇਹ ਕਹਿੰਦੀ ਮੈਂ ਬੱਕਰੀਆਂ ਦਾ ਆ ਕੇ ਮੂੰਹ ਨਹੀਂ ਦੇਖਣਾ ਚਾਹੁੰਦੀ।
ਬਸ ਰਹਿਣ ਦੇ ਭੈਣੇ ਚਾਹ ਨੂੰ, ਦੇਖ ਲਈ ਆਉਣ ਸਾਰ ਚਾਹ ਦੇਤੀ।
ਤੂੰ ਦੁੱਧ ਤਾਂ ਮੈਂ ਬੱਕਰੀਆਂ ਦੀ ਪਾਉਂਗੀ।
ਭੇਜਣ ਨੂੰ ਕਹਿਣੀ ਆ। ਮੰਮੀ ਜਾਇਓ ਮਾੜੀ ਜਿਹੀ ਕਰਿਓ ਚਾਹ। ਕਰਦੇ ਮੰਮੀ ਬਣ ਕੇ ਆਏਗਾ ਤੂੰ ਕਰਦੀ ਆ।
ਪਤਾ ਨੀ ਕੀ ਘੁਸਰ ਘੁਸਰ ਜੇ ਕਰੀ ਜਾਂਦੀਆਂ ਨੇ, ਊਂ ਬਿਨਾਂ ਗੱਲ ਕਰੇ ਬੱਕਰੀਆਂ ਦਾ ਹੈਂ। ਪਤਾ ਸੀ ਕਿੰਨੇ ਥੱਬਾ ਰੁਪਈਆਂ ਦਾ ਲਾ ਕੇ ਬੱਕਰੀਆਂ ਉਹੀ ਗੱਲ ਲਿਆਂਦੀਆਂ ਨੇ।
ਮੰਮੀ ਜਾਓ ਕਰ ਦੋ ਚਾਹ, ਆਏਗਾ ਤੂੰ ਕਰਦੇ ਹੋ, ਮੈਂ ਤਾਂ ਪੀ ਲੂੰਗੀ, ਇਹਨੇ ਨਹੀਂ ਪੀਣੀ।
ਇਹ ਤਾਂ ਅਸੀਂ ਬਾਲੇ ਚਾਵਾਂ ਲਾਡਾਂ ਨਾਲ ਪਾਲੀਆਂ ਨੇ, ਤੁਸੀਂ ਕਹਿਣੋਗੀਆਂ ਆਉਂਦਾ ਸਾਨੂੰ ਮੁਸਕ ਹੁੰਦਾ ਕੀ ਲੱਛਣ ਕਰਦੀ ਹੈ।
ਓਹੋ।
ਨਹੀਂ ਮੰਮੀ।
ਕੀ ਹੋ ਗਿਆ
ਹਾਏ ਰੱਬਾ, ਕੀ
ਮੰਮੀ? ਆ ਤਾਂ ਜਮੀ ਮੇਰੀ ਬੱਗੋ ਬੱਕਰੀ ਵਰਗੀ ਆ।
ਦਵਿੰਦਰ ਯਾਰ, ਤੁਸੀਂ ਪਾਗਲ ਹੋ ਗਏ?
ਇਹਦਾ ਨਾ ਬੱਗੋ ਆ, ਤੈਨੂੰ ਪਤਾ ਨਾ ਵੀ ਮੈਨੂੰ ਕਿੰਨਾ ਪਿਆਰ ਕਰਦਾ।
ਯਾਰ ਪਲੀਜ਼ ਐਦਾਂ ਦਾ ਕੁਛ ਨਾ ਕਰੋ, ਮੇਰੀ ਫਰੈਂਡ ਡਰ ਗਈ। ਅੱਛਾ
ਉਰੇ ਤਾਂ ਆਓ ਤੁਸੀਂ,
ਇਹ ਤਾਂ ਨਾ ਮੇਰਾ ਪੁੱਤ ਤਾਂ ਹੀ ਕਰਦਾ ਐ, ਚਾਵਾਂ ਲਾਡਾਂ ਨਾਲ ਪਾਲੇ ਹੋਏ ਨੇ ਜਵਾਕਾਂ
ਇਹ ਪਾਗਲ ਹੋ ਰਹੇ ਨੇ ਸਾਰਾ ਟੱਬਰ, ਤੂੰ ਕਿਵੇਂ
ਤੈਨੂੰ ਪਤਾ ਕਿੰਨਾ ਪਿਆਰ ਕਰਦੇ
ਵਾਂਗੂ।
ਰਹਿਨੀ ਇਹਨਾਂ ਚ?
ਇਹਨੂੰ ਅਸੀਂ।
ਯਾਰ, ਮੇਰੀ ਕਿਸਮਤ ਫੁੱਟ ਗਈ ਸੀ, ਮੈਂ ਇਹਦੇ ਨਾਲ ਵਿਆਹ ਕਰਾ ਲਿਆ।
ਮੇਰੀ ਗੱਲ ਸੁਣ ਲੈ ਗਗਨ, ਆ ਤੇਰੀ ਕੌਣ ਹੈ? ਫਰੈਂਡ ਹੈ ਤੇਰੀ ਇਹ?
ਓ ਯਾਰ, ਮੇਰੀ ਫਰੈਂਡ ਆ, ਪਲੀਜ਼।
ਕਿਵੇਂ ਡਰਦੀ ਐ, ਇਹ ਤਾਂ ਸ਼ੇਰ ਐ,
ਹਾਏ, ਇਹਦਾ ਮੂੰਹ ਤਾਂ ਜਮੀ ਮੇਰੀ ਬੱਗੋ ਬੱਕਰੀ ਵਰਗਾ ਹੈ।
ਓ ਯਾਰ ਪਲੀਜ਼, ਤੁਸੀਂ ਐਦਾਂ ਨਾ ਨਾ ਕਰੋ।
ਕਿੰਨੀ ਸੋਹਣੀ ਆ ਨਾ ਇਹ।
ਦਵਿੰਦਰ ਪਲੀਜ਼ ਯਾਰ, 2 ਮਿੰਟ ਬੈਠ ਕੇ ਮੈਨੂੰ ਗੱਲ ਕਰ ਲੈਣ ਦਿਓ, ਤੁਸੀਂ ਕਿਉਂ?
ਹੁਣ ਮੈਨੂੰ ਨਹੀਂ ਪਤਾ, ਮੈਂ ਤਾਂ ਇਹਨੂੰ ਇੱਕ ਵਾਰੀ ਹੈਲੋ ਕਰਵਾਉਂਗਾ, ਤੁਸੀਂ ਹੈਲੋ ਕਰ ਲਓ।
ਆਏ ਮੰਮਾ, ਮੈਂ ਨਹੀਂ, ਮੈਨੂੰ ਡਰ ਲੱਗਦਾ।
ਤੁਸੀਂ ਹੈਲੋ ਕਰ ਲਓ, ਹੈਲੋ ਕਰ ਲਓ, ਹੈਲੋ ਕਰ ਲਓ, ਹੈਲੋ ਕਰ ਲਓ।
ਆਏ ਮੰਮਾ, ਯਾਰ ਗਗਨ, ਆ ਕੀ ਚੀਜ਼ ਆ?
ਤਾਂ ਬਾਹਲਾ ਸਿਆਣਾ ਸਾਡਾ ਬਬਲੂ ਬਬਲੂ। ਹਾ ਹਾ ਹਾ।
ਮੰਮੀ, ਹੈਲੋ ਕਰਵਾਈ ਮਾੜਾ ਜਿਹਾ ਫੜ ਕੇ ਲਈ।
ਯਾਰ ਇੱਥੇ ਸਾਰੇ ਸਾਈਕੋ ਨੇ, ਪਲੀਜ਼।
ਆ
ਮੈਂ ਕਹਤਾ ਮੇਰੇ ਵੱਲ ਲੈ ਕੇ ਮੈਂ ਨਹੀਂ ਮੰਮੀ, ਮੰਮੀ ਨਾ ਦੇ ਗਈ।
ਗਗਨ, ਹੈਲੋ ਕਰ ਲੈ, ਹੈਲੋ ਤਾਂ ਕਰ ਲਾ।
ਵੇ ਨਾ ਪੁੱਤ, ਮੈਂ ਉਹਦਾ ਜਵਾਕ ਦਿਲ ਪਾੜ ਜੂਗਾ, ਕਿਉਂ ਡਰਾਉਣਾਗਾ?
ਚਲ ਆ ਜਾ, ਆ ਜਾ ਵੀ।
ਹਾਏ, ਮੈਨੂੰ ਲੱਗਦਾ ਤੁਸੀਂ ਤਾਂ ਪਾਗਲ ਪੂਗਲ ਹੋ ਰਹੇ ਹੋ ਸਾਰੇ।
ਤੂੰ ਤਾਂ ਹੈਗਾ ਪਸ਼ੂਆਂ ਵਰਗਾ। ਹਾਂ, ਇਹ ਤਾਂ ਆਪਣੀ ਜਵਾਕ ਹੀ ਮੰਨਦਾ।
ਛੀ, ਕਿਵੇਂ ਚੱਕੀ ਫਿਰਦਾ, ਮੈਂ ਨਹੀਂ ਬੈਠਦੀ ਭਲਾ।
ਬੈਠ ਜਾ।
ਇਹਦਾ ਕੀ ਪਤਾ ਪੇੜ ਡੇਗਦੇ।
ਹਾਂ, ਬਹਿ ਜਾ ਪੁੱਤ, ਬਹਿ ਜਾ, ਉਹ ਤਾਂ ਸਿਰ ਤਾਂ ਜਾਲੀ ਦੀ
ਉਹ ਨਹੀਂ, ਬੈਠ ਜਾ 2 ਮਿੰਟ।
ਓਹੋ,
ਮੰਮੀ ਜੀ ਪਲੀਜ਼ ਭੱਗ ਜਾਓ, ਚਾਹ ਪਾਣੀ ਕਰਕੇ ਲਿਆ ਦੋ ਸਾਨੂੰ।
ਭਾਗ ਜਾਂਦੀ ਆ।
ਮੈਨੂੰ ਤਾਂ ਐਂ ਸੀ ਵੀ ਦੋ ਚਾਰ ਗੱਲਾਂ ਮਾਰ ਕੇ ਆਊ, ਪਰ ਮੈਨੂੰ ਕੀ ਪਤਾ ਸੀ।
ਆ ਗੱਲ ਹੀ ਮਾਰਨੀ ਛੁੱਟਣ ਵਾਲਾ।
ਯਾਰ ਪਲੀਜ਼ ਦਵਿੰਦਰ,
ਗਗਨ, ਤੂੰ ਤਾਂ ਐਂ ਕਰਦੀ ਹੁੰਦੀ, ਨਾਲ ਤੂੰ ਨਹੀਂ ਪਸੰਦ ਕਰਦੀ ਬੱਕਰੀ ਨੂੰ, ਨਾਲੇ ਇਹ ਨਹੀਂ ਕਰਦੀ ਤੇਰੀ ਫਰੈਂਡ ਆ।
ਮੈਨੂੰ ਜੇ ਪਹਿਲਾਂ ਪਤਾ ਹੁੰਦਾ ਨਾ ਵੀ ਆਹ ਸਾਰਾ ਕੁਝ ਤੇਰੇ ਘਰੇ, ਮੈਂ ਤੇਰੇ ਨਾਲ ਵਿਆਹ ਹੀ ਨਾ ਕਰਾਉਂਦੀ।
ਗੱਲ ਸੁਣ ਲੈ ਮੇਰੀ ਗਗਨ, ਮੈਨੂੰ ਕੁਛ ਮਰਜ਼ੀ ਕਰ ਲੈ, ਮੇਰੀ ਬੱਕਰੀ ਨੂੰ ਮਾੜਾ ਨਾ ਬੋਲੀ।
ਹੱਥ ਬੰਨੇ ਤੇਰੇ ਮੂਹਰੇ, ਕਰ ਲੈਣ ਦੇ ਚੈਨ ਨਾਲ 2 ਮਿੰਟ ਗੱਲਾਂ ਸਾਨੂੰ।
ਸਾਰਾ ਕੁਝ ਮੇਰਾ ਉਹੀ ਚਲਾਉਂਦੀਆਂ ਨੇ, ਘਰ ਦਾ ਖਰਚਾ। ਹਾਂ, ਮੈਨੂੰ ਤਾਂ ਬੱਕਰੀਆਂ ਨਾਲ ਬਾਹਲਾ ਪਿਆਰ ਆ। ਨਾਲ ਮੇਰੀ ਗੱਲ ਸੁਣੋ, ਤੁਹਾਡੀ ਸ਼ਕਲ ਨਾ ਜਮੀ ਮੇਰੀ ਬੱਕਰੀ ਵਰਗੀ ਆ।
ਦੇਖ ਲਾ ਕਿਵੇਂ ਬੋਲੀ ਜਾਂਦੇ ਆ।
ਯਾਰ ਤੁਸੀਂ ਇਹਦੀ ਇਨਸਲਟ ਕਰ ਰਹੇ ਹੋ, ਮੇਰੀ ਫਰੈਂਡ ਦੀ ਇਨਸਲਟ ਮੇਰੇ ਸਾਹਮਣੇ।
ਉਹ ਇਨਸਲਟ ਨਹੀਂ, ਬੱਕਰੀ ਨੂੰ ਮੈਂ ਸਭ ਤੋਂ ਵੱਧ ਪਿਆਰ ਕਰਦਾ, ਮੈਂ ਤਾਂ ਤਾਰੀਫ ਕਰ ਰਿਹਾ ਇਹਦੀ। ਪਤਾ ਨਹੀਂ ਮੈਨੂੰ ਤਾਂ ਸਾਰੀਆਂ ਚੀਜ਼ਾਂ 'ਚ ਬੱਕਰੀ ਨਜ਼ਰ ਆਉਂਦੀ ਆ ਕਿਸੇ 'ਚ, ਜਿਵੇਂ ਹੁਣ ਤੇਰੇ ਕੰਨ ਬੱਕਰੀ ਦੇ ਕੰਨ ਵਰਗੇ ਨੇ।
ਵਿਆਹ ਹੀ ਬੱਕਰੀ ਨਾਲ ਕਰਾ ਲੈਣਾ ਸੀ ਮੇਰਾ।
ਮੈਂ ਤਾਂ ਊਂ ਕਹਿ ਰਿਹਾ, ਮੈਂ ਗੁੱਸਾ ਨਾ ਕਰੀ ਗਗਨ।
ਹਾਂ, ਤੇਰੇ ਘਰ ਵਾਲਾ
ਮਾਈ ਡੀਅਰ ਲੈਂਗੁਏਜ ਪਲੀਜ਼।
ਲੈ ਫਿਰ ਮੈਂ ਤਾਰੀਫ ਕੀਤੀ, ਤੇਰੇ ਕੰਨ ਵੀ ਬੱਕਰੀ ਦੇ ਕੰਨ ਵਾਂਗੂ ਵੱਡੇ ਵੱਡੇ ਨੇ, ਐ ਡਿੱਗੇ ਜੇ।
ਤੇ ਡੰਗਰਾਂ ਨਾਲ ਕੰਪਰੋਮਾਈਜ਼ ਕਰ ਰਿਹਾ, ਕਿਹੋ ਜਿਹੇ ਬੰਦੇ ਆ।
ਸਾਰੇ ਕੰਪਰੋਮਾਈਜ਼ ਦਾ ਕੰਪੇਅਰ ਹੁੰਦਾ। ਪਲੀਜ਼ ਸ਼ਟ ਅਪ ਜੀ ਤੂੰ।
ਆ ਕੁਛ ਵੀ ਯਾਰ, ਮੈਨੂੰ ਨਾ ਉਰੇ ਆ ਕੇ ਪਾਗਲ ਕਰਤਾ ਇਹਨਾਂ ਨੇ।
ਦੇਖ ਲੈ, ਤੇਰੀ ਫਰੈਂਡ ਨੂੰ ਅਕਲ ਹੀ ਨਹੀਂ ਆਉਂਦੀ।
ਹੁਣ ਤੁਹਾਡੇ ਵਰਗੇ ਕਮਲਿਆਂ ਚ ਆ ਕੇ ਨਾ 2 ਮਿੰਟਾਂ ਚ ਮੇਰਾ ਦਿਮਾਗ ਖਰਾਬ ਹੋ ਗਿਆ।
ਕੁਛ ਮਰਜ਼ੀ ਕਹਿ ਲਓ, ਸਾਡਾ ਤਾਂ ਮੂੰਹ ਜਮੀ ਬੱਕਰੀ ਵਰਗਾ ਹੀ।
ਪਤਾ ਨਹੀਂ ਮੇਰੀ ਫਰੈਂਡ ਕਿਵੇਂ ਕੱਟਦੀ ਆ ਤੁਹਾਡੇ ਨਾਲ।
ਮੈਨੂੰ ਤਾਂ ਬਾਹਲੀ ਪਸੰਦ ਆਇਆ ਤੁਹਾਡਾ ਮੂੰਹ।
ਯਾਰ ਇਹਨੂੰ ਭੇਜ ਦੇਣੇ ਦੀ, ਮੈਂ ਵਗ ਜਾਣੀ ਆ। ਕਿਉਂ ਇਹਨਾਂ ਨੇ ਮੇਰਾ ਦਿਮਾਗ ਲਾ ਗਿਆ, ਸੱਚੀ ਮੇਰਾ ਦਿਮਾਗ ਖਰਾਬ ਹੋ ਗਿਆ।
ਤੈਨੂੰ ਪਤਾ ਮੈਂ ਜਦੋਂ ਧਨੌਲੇ ਦੀ ਮੰਡੀ 'ਚ ਗਿਆ ਸੀ ਨਾ, ਇਹਦੇ ਵਰਗੀ ਬੱਕਰੀ ਸੀ ਉੱਥੇ। ਆ ਉੱਥੇ ਹੀ ਲੈ ਬੱਗੋ ਬੱਕਰੀ।
ਹਾਏ, ਆ ਕੀ ਆ ਗਿਆ ਹੁਣ?
ਮੁਰਗੀਆਂ ਨੇ ਚੂਚੇ, ਤੁਹਾਨੂੰ ਚੂਚੇ ਦੇਵਾਂ ਜੀ ਮੈਂ ਚੂਚੇ ਗਿਫਟ?
ਨਾ ਬਸ ਬਸ, ਮੈਂ ਨਹੀਂ ਲੈਣੇ।
ਕਿਉਂ? ਆ ਦੇਖੋ ਵਾਲ ਕਿੰਨੇ ਸੋਹਣੇ ਨੇ ਬੱਕਰੀ ਦੇ।
ਛੀ,
ਯਾਰ ਸਾਨੂੰ 2 ਮਿੰਟ ਤੁਸੀਂ ਚੈਨ ਨਾਲ ਬੈਠਣ ਦੋਗੇ ਕਿ ਨਹੀਂ ਦੋਗੇ?
ਪਲੀਜ਼ ਤੁਸੀਂ ਬਹਿ ਜਾਓ ਰੇ।
ਮੈਂ ਤਾਂ ਜਾਣੀ ਆ ਗਗਨ, ਚਲ ਠੀਕ ਆ।
ਮੈਂ ਨਾ ਤੈਨੂੰ ਐ ਕਰਦਾ, ਬੱਗੋ ਬੱਕਰੀ ਦੁਬਾਰਾ ਲੈ ਕੇ ਦਿੰਦਾ ਤੈਨੂੰ ਮੈਂ।
ਯਾਰ ਨਹੀਂ, ਪਲੀਜ਼ ਨਹੀਂ ਨਹੀਂ ਨਹੀਂ, ਪਲੀਜ਼ ਜਾਈ ਨਾ ਦੇਖੀ ਯਾਰ।
ਹਾਂ, ਫੇਰ ਚੱਕੂਗਾ ਬੱਕਰਾ ਬੁੱਕਰੀ।
ਮਸਾ ਮਸਾ ਤਾਂ ਤੂੰ ਆਈ ਹੈ, ਤੂੰ ਮੇਰੇ ਦੇ ਮਸਾ ਮਸਾ ਤਾਂ ਤੂੰ ਆਈ ਹੈ ਯਾਰ, ਪਲੀਜ਼ ਇੰਨੇ ਟਾਈਮ ਬਾਅਦ ਹੁਣ ਤੂੰ 2 ਘੰਟੇ ਬੈਠ ਕੇ ਜਾ।
ਪਰ ਇਹ ਜਿਹੇ ਜਾਨਵਰਾਂ 'ਚ ਬੈਠਣਾ, ਇਹ ਤਾਂ ਆਪ ਹੀ ਜਾਨਵਰਾਂ ਵਰਗੇ ਆ, ਇਹਨਾਂ ਨੂੰ ਬੰਦੇ ਕਿਹਨੇ ਬਣਾਤਾ?
ਤੁਸੀਂ ਪਲੀਜ਼ ਦੇਖੋ ਬੱਕਰੀ ਤੁਹਾਨੂੰ ਮੈਂ ਬੱਕਰੀ ਆਜੋ, ਤੁਹਾਨੂੰ ਬੱਕਰੀ ਦਿਖਾਵਾਂ। ਆਜੋ ਆਜੋ, ਤੁਹਾਨੂੰ ਬੱਕਰੀ ਦਿਖਾਵਾਂ।
ਯਾਰ ਮੈਂ
ਆ ਜਾਓ ਗਗਨ, ਪਲੀਜ਼ ਇਹਨੂੰ ਕਹਿੰਦਾ ਬੱਕਰੀ ਦਿਖਾਉਣੀ ਆ। ਆ ਜਾਓ ਆ ਜਾਓ
ਪ੍ਰਵੀਨ ਯਾਰ ਛੱਡ ਉਹਨੂੰ ਪਲੀਜ਼,
ਮੈਂ ਨਹੀਂ,
ਆ ਜਾਓ।
ਮੇਰੀ ਫਰੈਂਡ ਨੂੰ ਕਿਉਂ ਇਰੀਟੇਟ ਕਰ ਰਿਹਾ?
ਬੱਕਰੀ ਦੇਖੋ ਕਿੰਨੀ ਸੋਹਣੀ ਬੱਕਰੀ ਆ, ਦੇਖ ਲਓ ਬੱਕਰੀ, ਦੇਖ ਲਓ ਪਲੀਜ਼।
ਬਸ।
ਆ ਜਾਓ ਆ ਜਾਓ ਆ ਜਾਓ ਆ ਜਾਓ ਬੱਕਰੀ ਦਿਖਾਵਾਂ।
ਪ੍ਰਵੀਨ, ਪ੍ਰਵੀਨ ਮੇਰੀ ਗੱਲ ਸੁਣ, ਪ੍ਰਵੀਨ, ਪ੍ਰਵੀਨ ਮੇਰੀ ਗੱਲ ਸੁਣ।
ਆਓ, ਆ ਜਾ ਕਟਰੀਨਾ ਕੈਫੀ, ਆ ਜਾ ਆ ਜਾ। ਉਹ ਤਾਂ ਦੂਜੀ ਤਾਂ ਘੱਟ ਹੀ ਖਾਂਦੀ ਐ। ਨਹੀਂ ਆ ਜਾ, ਹੁਣ ਤੈਨੂੰ ਅੱਡ ਸੱਦਾ ਦੇਣਾ ਪਊ। ਆ ਜਾ, ਆਓ ਆਓ ਆਓ, ਆਇਓ ਆਇਓ। ਨਹੀਂ ਉਹ ਪਲੀ ਜੀ ਦਾ ਕਿੰਨੀ ਭੈੜੀ। ਨਹੀਂ ਆ ਜਾ ਤੂੰ ਵੀ ਬੱਗੋ, ਆ ਜਾ ਆ ਜਾ, ਬਾਹਲੀ ਸਿਆਣੀ ਆ। ਲਾ ਕਿਵੇਂ ਝਾਕਦੀ ਟੇਢੀ ਜਿਹੀ ਅੱਖ ਨਾਲ। ਆ ਜਾ, ਤੂੰ ਕਿੱਧਰ ਆ? ਓਹੋ, ਆ ਫਿਰਦਾ ਸੀ ਮਗਰ ਬੂ। ਲਾ ਕੀ ਕਰਾਪੀ ਆ ਗਈ? ਆ ਜਾ, ਖਾ ਲਾ ਤੂੰ ਵੀ, ਆ ਜਾ। ਆਓ ਆਓ ਆਓ।
ਮੰਮੀ ਤੁਸੀਂ ਕੀ ਕਰੀ ਜਾਂਦੇ ਹੋ ਆਹ? ਮੰਮੀ ਜੀ ਆਹ ਤੁਸੀਂ ਕੀ ਪਾਗਲਪਨ ਕਰੀ ਜਾਂਦੇ ਹੋ?
ਕੀ ਪਾਗਲ ਪਣਾ ਇਹ?
ਤੁਹਾਨੂੰ ਮਾੜਾ ਮੋਟਾ ਕੁਝ ਪਤਾ ਵੀ ਹੈ, ਜਦੋਂ ਕੋਈ ਘਰੇ ਆਉਂਦਾ ਹੁੰਦਾ ਉਦੋਂ ਤਾਂ ਟਿਕ ਜਿਆ ਕਰੋ, ਉਦੋਂ ਤਾਂ ਨਾ ਜਵਾਕਾਂ ਵਾਲੇ ਲੱਛਣ।
ਨਹੀਂ ਆ ਦੇਖ ਸ਼ਕਤੀ ਕਪੂਰ ਚਾ ਦੇਖ ਕਿਵੇਂ ਦਾਣੇ ਖਾਂਦਾਗਾ।
ਕੌਣ ਸ਼ਕਤੀ ਕਪੂਰ?
ਨਹੀਂ ਆਹਾ ਲਾਲ ਕਲੰਗੀ ਵਾਲਾ।
ਮੰਮੀ ਜੀ ਤੁਸੀਂ ਪਾਗਲ ਹੋ ਗਏ? ਉਹ ਸ਼ਕਤੀ ਕਪੂਰ ਕਿੱਥੋਂ ਮੁਰਗਾ ਉਹ?
ਨਹੀਂ ਹੈ ਤਾਂ ਮੁਰਗਾ ਨਾਂ ਤਾਂ ਰੱਖਿਆ ਇਹਦਾ ਮੈਂ।
ਮੈਂ ਮਰ ਜਾ ਰੱਬਾ।
ਨਹੀਂ ਆਕਟਰਾਂ ਵਾਲੇ ਨਾਂ ਨੇ ਇਹਨਾਂ ਦੇ, ਤਾਂ ਆਉਂਦੇ ਨੇ ਇਹ। ਹੋਰ ਉਹ ਉਦੋਂ ਸਨੀ ਦਿਓਲ ਕਹਾਉਂਦਾ ਹੈ, ਉਹ ਅਕਸ਼ੇ ਕੁਮਾਰ ਕਹਿੰਦੇ ਨੇ ਜਿਹਨੂੰ, ਉਹ ਕਹਾਉਂਦਾ।
ਤੁਹਾਡੇ ਤਾਂ ਨਾ ਸਾਰੇ ਟੱਬਰ ਦਾ ਸੌ ਲੱਗੇ। ਅਕਸ਼ੇ ਕੁਮਾਰ ਆ, ਆਸਕੇ ਕੁਮਾਰ ਨਹੀਂ।
ਹਾਂ ਚਲ ਕੋਈ ਮੈਨੂੰ ਸਹੀ ਆਉਂਦਾ। ਓਹੋ, ਐ ਕਿਹੜਾ ਮੇਰੇ ਕੁਛ ਲੱਗਿਆ, ਮੁਰਗਨ ਦਾਣੀ ਪਾਏ ਨੇ। ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹਾਏ ਰੱਬਾ।
ਓਹੋ, ਨੀ ਪੁੱਤ, ਇਹ ਭੁੱਖੇ ਤਾਂ ਨਹੀਂ ਮਾਰਨੇ, ਮਰ ਜਾਣਗੇ, ਪਾਪ ਹੋ ਜੂ।
ਮੰਮੀ ਜੀ, ਇਹਨਾਂ ਨੂੰ ਵੀ ਖਾਣਾ ਖਵਾਉਣ ਦਾ ਇੱਕ ਟਾਈਮ ਹੁੰਦਾ, 24 ਘੰਟੇ ਨਹੀਂ ਵੀ ਐ ਕਰੀ ਜਾਓ। ਮੈਨੂੰ ਤਾਂ ਲੱਗਦਾ ਨਾ ਤੁਹਾਡਾ ਸਾਰੇ ਟੱਬਰ ਦਾ ਆਵਾ ਉੱਤੇ ਪਿਆ, ਮੇਰਾ ਤਾਂ ਇੱਥੇ ਕੁਝ ਨਹੀਂ ਬਣਦਾ ਹੈਗਾ।
ਲੈ, ਇਹਨਾਂ ਨਾਲ ਹੀ ਆ ਪਤਾ, 20 ਰੁਪਈਆ ਦਾ ਅੰਡਾ ਵਿਕਦਾ।
ਕਰੀ ਜਾਓ।
ਹੁਣ ਸਿਆਲ ਆ ਗਿਆ ਮੂਹਰੇ, ਮਾਰਦੀ ਆ ਭਕਾਈ। ਉਦੋਂ ਕਹਦਾ ਕਰੂ, ਲੈ ਮੰਮੀ ਦੇਈ 20 ਰੁਪਏ, ਦੇਈ 40 ਰੁਪਏ। ਜਦੋਂ ਆਉਂਦੇ ਨੇ ਹੱਥ ਚ, ਉਹ ਤਾਂ ਕਹਿੰਦੀ ਨੀ ਹੈਗੀ ਵੀ ਐਂ ਅੰਡੇ ਵੇਚਦੀ ਕਾਹਤੋਂ। ਉਹ ਤਾਂ ਕਹਿੰਦੀ ਮੰਮੀ ਇੰਨੇ ਦਾ ਵੇਚਦੇ, 25 ਦੀ ਬੋਲੂਗੀ, ਹੁੰਦਾ ਤਾਂ 20 ਦਾ ਅੰਡਾ, ਕਹੂਗੀ 25 ਦਾ ਵੇਚਦੇ, ਬਾਹਲੀ ਸਿਆਣੀ। ਲੈ ਲੜਦੀ ਕਾਹਤੋਂ ਆ ਜਾ ਪੜ ਗਏ ਤੂੰ, ਇੰਨੀ ਨਾ ਕਰਿਆ ਕਰ। ਹੋਰ ਖਾ ਲੋ ਖਾ ਲੋ। ਉਹ ਕਿਵੇਂ ਮੱਚਦੀ ਸੀ ਬਹੂ ਦੀ, ਇਹ ਤਾਂ ਦਾਣੇ ਪਾਉਣੇ ਨੇ, ਉਹੀ ਗੱਲ ਉਹ ਟੱਪੀ ਜਾਊਗੀ ਬਿਨਾਂ ਗੱਲ ਤੋਂ।
ਉਹ ਤਾਰੋ, ਖਾ ਲਾ ਖਾ ਲਾ, ਵੱਧ ਵੱਧ ਖਾਇਆ ਕਰ, ਛੇਤੀ ਨਰੋਈ ਹੋ ਜਾ। ਬੱਗੋ ਬੱਗੋ,
ਹਾਏ ਓਏ ਮੇਰੇ ਰੱਬਾ, ਜਾਂ ਤਾਂ ਮੈਨੂੰ ਚੱਕ ਲਾ, ਤੁਹਾਡਾ ਦਿਮਾਗ ਦਮੂਕ ਹਿੱਲ ਗਿਆ।
ਵੱਧ ਵੱਧ ਖਾਇਆ ਕਰ। ਉਹ ਕੀ ਹੋ ਗਿਆ ਤੈਨੂੰ?
ਕਦੇ ਤਾਂ ਬੱਕਰੀਆਂ ਦੇ ਵਿੱਚੋਂ ਨਿਕਲ ਜਾ ਕਰੋ, ਬੋਕ ਬਣ ਕੇ ਇਹਨਾਂ ਦੇ ਵਿੱਚ ਹੀ ਫਿਰੀ ਜਾਂਦੇ ਹੋ।
ਪਹਿਲਾਂ ਬੋਲਣਾ ਸਿੱਖ ਲੈ ਗਗਨ।
ਕੀ ਸਿੱਖ ਲਾ ਬੋਲਣਾ?
ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਪੁੱਤਾਂ ਵਾਂਗੂ ਪਾਲਿਆ ਇਹਨਾਂ ਨੂੰ ਮੈਂ।
ਤੇ ਫਿਰ ਪਾ ਲਿਆ, 2 ਮਿੰਟ ਵਿੱਚ ਬਾਹਰ ਵੀ ਨਿਕਲ ਜਾ ਕਰੋ।
ਆਹ ਦੇਖ, ਮਾੜਾ ਜਿਹਾ ਤੂੰ ਮੈਨੂੰ ਕੁਛ ਕਹਿ ਕੇ ਖਾਤਰ ਦੇਖ, ਉਹਦੀ ਟੱਕਰ ਮਾਰ ਦੇਂਗੇ, ਅੱਗੇ ਸਿੰਗ ਮਾਰ ਦੇਂਗੇ ਤੇਰੇ ਇਹ।
ਹਾਂ ਬਸ ਆਹੀ ਕੁਛ ਸਿਖਾਈ, ਲੜਨਾ ਸਿਖਾਈ ਇਹਨਾਂ ਨੂੰ।
ਮੈਥੋਂ ਵੀ ਡਰਨ ਲਾਤੇ, ਦੇਖ ਲੈ ਬੱਗੋ।
ਹਾਏ ਰੱਬਾ, ਆਹ ਬੰਦਾ ਨਾ ਬੱਕਰੀਆਂ ਦੇ ਵਿੱਚ ਮੈਨੂੰ ਭੁੱਲ ਚੁੱਕਿਆ।
ਉਹ ਤੈਨੂੰ ਕੀ ਹੋਇਆ ਪਿਆ? ਮੇਰੀ ਗੱਲ ਸੁਣ, ਤੈਨੂੰ ਉਹ ਤੇਰੀ ਰੋਟੀ
ਮੈਂ ਜਦੋਂ ਦੀ ਇਸ ਘਰ 'ਚ ਵਿਆਹ ਕੇ ਆਈ ਆ ਨਾ, ਇੱਕ ਦਿਨ ਮੈਨੂੰ ਤੁਸੀਂ ਘੁੰਮਣ ਲੈ ਕੇ ਜਾਣ ਨਹੀਂ ਗਏ ਵੀ ਹਾਂ ਆਪਾਂ ਕਿਤੇ ਘੁੰਮੇ ਆਉਂਦੇ ਆ।
ਆ ਦੇ ਇਹਨਾਂ ਚ ਆ, ਤੂੰ ਅੰਦਰਲੇ ਪਾਸੇ ਆ, ਆ ਜਾ। ਅਹੀਂ ਤੈਨੂੰ ਮੈਂ ਘਮਾਉਣਾ ਗੇੜੇ।
ਮੈਂ ਨਹੀਂ ਇਹਦੇ ਵਿੱਚ ਆਉਣਾ ਹੈਗਾ।
ਕਿਉਂ,
ਮੈਨੂੰ ਸੀਰੀਅਸਲੀ ਨਹੀਂ ਵਧੀਆ ਲੱਗਦੀਆਂ ਹੈਗੀਆਂ ਇਹ, ਬਸ ਮੈਨੂੰ ਨਹੀਂ ਪਤਾ ਲੱਗਦਾ ਹੈਗਾ।
ਤੈਨੂੰ ਕੀ ਕਹਿੰਦੀਆਂ ਨੇ ਇਹ? ਲੈ ਤੈਨੂੰ ਕੀ ਕਹਿੰਦੇ ਨੇ ਇਹ? ਤੇਰੀ ਰੋਟੀ ਚੱਕ ਕੇ ਖਾਂਦੀਆਂ ਨੇ।
ਯਾਰ ਨਹੀਂ, ਤੁਸੀਂ ਪਲੀਜ਼ ਮੇਰੀ ਗੱਲ ਮੰਨੋ ਨਾ, ਆਪਾਂ ਸ਼ਹਿਰ ਘਰ ਲੈ ਲੈਣੇ, ਮੈਂ ਇੱਥੇ ਨਹੀਂ ਰਹਿਣਾ ਹੈਗਾ।
ਮੇਰੀ ਗੱਲ ਸੁਣ ਲੈ, ਮੇਰੀ ਜਾਨ ਹੈ ਇਹਨਾਂ ਬੱਕਰੀਆਂ ਚ, ਮੈਂ ਇਹਨਾਂ ਬਿਨਾਂ ਰਹਿ ਸਾਲ ਤੇਰੇ ਬਿਨਾਂ ਰਹਿ ਜਾਊਂਗਾ। ਤੂੰ ਚਾਹੇ ਕੱਲ ਦੀ ਜਾਂਦੀ ਅੱਜ ਵਗ ਜਾ।
ਅੱਛਾ ਜੀ, ਐਡੀ ਗੱਲ ਆ,
ਹਾਂ, ਬੱਕਰੀ ਬਿਨਾਂ ਮੈਂ ਰਹਿ ਨਹੀਂ ਸਕਦਾ।
ਬਸ ਮੈਂ ਬੱਕਰੀਆਂ ਨੂੰ ਹੀ ਰੱਖ ਲਈ, ਮੈਂ ਚੱਲੀ ਆਂ ਦੇ ਪੇਕਿਆਂ ਨੂੰ।
ਹਾਂ ਫਿਰ ਜਾ, ਮੈਂ ਕਿਹੜਾ ਤੈਨੂੰ ਕਹਿ ਰਿਹਾ ਵੀ ਤੂੰ ਨਾ ਜਾ, ਕਦੋਂ ਮਰਜ਼ੀ ਜਾ, ਆਪੇ ਆਏਗੀ ਜਦੋਂ ਤੈਨੂੰ ਨਾ ਕੁਛ ਮਿਲਿਆ ਉੱਥੇ ਭੁੱਖੀ ਮਰੀ।
ਹਾਂ ਦਫਾ ਹੋ।
ਆ ਦੇਖ ਲੈ, ਤੈਨੂੰ ਇਹ ਵੀ ਕਹਿ ਰਹੇ ਨੇ ਨਾ ਜਾ।
ਆ ਯਾਰ ਛੱਡ ਪਲੀਜ਼ ਨਾ।
ਗਗਨ ਅੰਦਰ ਆ ਜਾ, ਗਗਨ ਗਗਨ ਇੱਕ ਮਿੰਟ ਤਾਂ ਆ ਜਾ। ਬੱਗੋ, ਉਹ ਕਾਲੂ ਏ। ਦੇਖ ਕਿੰਨਾ ਪਿਆਰ ਕਰਦੇ ਨੇ ਮੈਨੂੰ ਇਹ। ਉਹਨੂੰ ਕੀ ਪਤਾ ਵੀ ਜਾਨਵਰ ਕਿੰਨਾ ਪਿਆਰ ਕਰਦੇ ਹੁੰਦੇ ਨੇਗੇ। ਲੈ ਖਾ ਲਾ ਖਾ ਲਾ, ਛੇਤੀ ਛੇਤੀ ਨਰੋਆ ਹੋ ਜਾ।
ਪੁੱਤੇ ਦੇ ਖਾ ਲੈਂਦੀਆਂ ਨੇ, ਮਿੰਗਣਾ ਕਰੀ ਜਾਂਦੇ ਨੇ ਸਾਰਾ ਦਿਨ। ਇਹਨਾਂ ਨੇ ਉਦੋਂ ਉਹ ਕਰ ਲਿਆ, ਖਾਣੋਂ ਨੀ ਹਟਦੀਆਂ, ਸਾਰਾ ਦਿਨ ਮਿੰਗਣਾ ਹੀ ਮਿੰਗਣਾ, ਸਾਰਾ ਦਿਨ ਸੰਭਰਨੇ ਦਾ ਜਰਮ ਜਾਂਦਾ ਹੈ। ਬਸ ਕੀ ਕਰੀਏ।
ਨੀ ਭੈਣੇ, ਮੈਂ ਤਾਂ ਲੱਸੀ ਲੈਣ ਆਈ ਤੀ।
ਲੱਸੀ ਲੈਣ ਆਈ ਤੇ ਲੈ ਜਾ ਲੱਸੀ ਤਾਂ ਲੈ ਜਾ ਭੈਣੇ, ਪੁੱਛ ਲੈ ਅੰਦਰ ਪੁੱਛ ਲੈ।
ਬੂ
ਹਾਂ।
ਉਹ ਤਾਂ ਮਿੰਗਣਾ ਹੀ ਮਿੰਗਣਾ ਆਈਆਂ ਪਈਆਂ ਨੇ ਸਾਡੇ। ਕੀ ਕੰਮ ਆ ਤੁਹਾਡਾ?
ਲੈ ਦੱਸ, ਕਹਿੰਦੀ ਕੀ ਕੰਮ ਆ, ਸਾਡਾ ਤਾਂ ਵਪਾਰ ਹੈ ਇਹ।
ਓਹੋ,
ਲੈ ਤੂੰ ਲੱਸੀ ਲੈਣ ਆਈ ਆ, ਲੈ ਜਾ ਜੇ ਮਿਲਦੀ ਆ।
ਵਪਾਰ ਆ ਇਹ। ਨੀ ਭੈਣੇ,
ਸਾਡੇ ਬੱਕਰੀਆਂ ਭੇਡਾਂ ਨੂੰ ਨਾ ਟੋਕ। ਉਹ ਕੀ ਕੰਮ ਹੈ ਇਹ, ਤੈਨੂੰ ਵੀ ਚੰਗਾ।
ਨੀ ਤੂੰ ਤਾਂ ਜਮੇ ਹੀ ਬੱਕਰੀ ਵਰਗੀ ਤੂੰ ਹੋਈ ਪਈਆਂ ਗੀ।
ਹਾਂ ਫੇਰ ਨਾ ਕਹਿ ਇਹਨੂੰ ਲੱਸੀ ਵੀ ਨੀ ਤੈਨੂੰ ਅਸੀਂ ਤਾਂ ਦੇਣੀ, ਜਾਏ ਬੋਲਦੀਆਂ ਨਜ਼ਰ ਲਾਵੇਂਗੀ ਤੂੰ ਸਾਡੇ ਬੱਕਰੀਆਂ ਭੇਡਾਂ ਨੂੰ।
ਲੈ ਬੂ ਮੈਂ ਮਰ ਜਾਣਾ, ਹੱਥ ਧੋ ਨਾ ਪੱਲਾ ਧੋ।
ਲੈ ਦੇਖ ਲੋ। ਹਾਂ ਫਿਰ ਉਹੀ ਲੱਸੀ ਨਾ ਆ ਗਈ, ਅਸੀਂ ਨੀ ਦਿੰਦੇ ਲੱਸੀ ਲੁੱਸੀ, ਵਗ ਜਾ ਜਿੱਧਰੋਂ ਆਈ ਆ।
ਦੱਸ, ਲੱਸੀ ਲੁੱਸੀ ਦਿੰਦੇ ਨੀ ਕਹਿੰਦੀ। ਮੈਂ ਤਾਂ ਤੈਨੂੰ ਆਈ ਕਹਿੰਦੀ ਵੀ ਤੂੰ ਹੱਥ ਨੀ ਪੱਲਾ ਨੀ ਧੋਂਦਿਆ।
ਸਾਡੇ ਤਾਂ ਵਪਾਰ ਹੈ, ਹੱਥ ਪੱਲੇ ਨੇ ਇਹਨਾਂ ਦੇ ਕੀੜੇ ਪਾ, ਇੱਕ ਫੌਜੀ ਆ, ਇੱਕ ਫੌਜਾਂ, ਇੱਕ ਤਾਰੋ ਹੈ, ਹੈਂ ਅੱਡੇ ਅੱਡੇ ਨੇ ਨਾਂ ਧਰੇ ਹੋਏ ਨੇ, ਦੇਖ ਦੇਖ ਇੰਨਾ ਵਪਾਰ ਸਾਨੂੰ ਤਾਂ ਇੰਨਾ ਵਾਧਾ, ਕੋਠੀ ਦੇਖ ਕੇ ਮੈਂ ਜਈ ਪਾ ਲਈ ਇਹਨਾਂ ਦੇ ਸਿਰ ਤੇ।
ਲਾ ਲਾ ਲਾ, ਇਹੋ ਜਿਹੇ ਨਾਂ ਤਾਂ ਰੱਖੇ ਨਾ। ਬੂ ਮੈਂ ਮਰ ਜਾ। ਲਾ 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 ਲਾ
ਫੇਰ ਨਾ ਇਹਨਾਂ ਨੇ ਜਿਹੜੇ ਸਾਡੇ ਬੱਕਰੀਆਂ ਨੂੰ ਨਿੰਦਦਾ ਨਾ, ਸਾਨੂੰ ਤਾਂ ਵਿਆਹ ਵਰਗਾ ਲੱਗਦਾ।
ਲਾ ਲਾ ਲਾ, ਵਿਆਹ ਵਰਗਾ ਲੱਗਦਾ ਇਹਨੂੰ।
ਹਾਂ ਹਾਂ ਦੇਖੀ ਕਿਤੇ ਫੇਰ ਨਾ ਕਹੀ, ਚੱਲ ਬਾਕੀ ਤਾਂ ਪੁੱਛ ਲੈ ਜੇ ਲੱਸੀ ਮਿਲਦੀ ਆ ਘੁੱਟ ਲੈ ਦੱਸ।
ਕੀ ਅੰਤ ਹੈਗਾ। ਲਾ, ਲੱਸੀ ਮਿਲਦੀ ਆ? ਕੀ ਲੱਸੀ ਲਿਜਾਣੀ ਆ ਭੈਣੇ ਸਾਡਾ?
ਫਿਰ ਭਾਈ ਬੱਕਰੀਆਂ ਨੂੰ ਨਾ ਨਿੰਦ ਸਾਡੀਆਂ ਨੂੰ, ਮੈਂ ਤੈਨੂੰ ਕਹਿ ਤਾ ਹੈ।
ਦੱਸ ਨੀ ਮੈਂ ਮਰ ਜਾ।
ਸਾਡਾ ਤਾਂ ਇਹ ਨਾ ਜਿਵੇਂ ਕਹਿੰਦੇ ਹੁੰਦੇ ਨੇ ਰੁਜ਼ਗਾਰ ਹੈ।
ਕੀ ਨੀ ਭੈਣੇ, ਤੁਸੀਂ ਤਾਂ ਬੱਕਰੀਆਂ ਚ ਰੱਖ ਕੇ ਬੱਕਰੀਆਂ ਵਰਗੀਆਂ ਹੋਈਆਂ ਪਈਆਂ।
ਹਾਂ ਸਾਨੂੰ ਤਾਂ ਨਾ ਉਹਨਾਂ ਖੇਤੀ
ਦੱਸ
ਕੀ ਹੋ ਗਿਆ ਭੈਣੇ, ਕਿਉਂ ਰੌਲੇ ਪਾਰ
'ਚ ਉਹਦਾ ਵਾਧਾ ਨਹੀਂ ਜਿੰਨਾ ਵਾਧਾ ਸਾਨੂੰ ਬੱਕਰੀਆਂ 'ਚ, ਸਾਨੂੰ ਫਸਲ 'ਚ ਨਹੀਂ ਹੈਗਾ।
ਨੀ ਲੈ
ਕੀ ਹੋ ਗਿਆ, ਲੜੀ ਜਾਂਦੀ ਆ?
ਲੈ ਕਹਿੰਦੀ ਬੱਕਰੀਆਂ ਕਿਉਂ ਰੱਖੀਆਂ ਨੇ,
ਕਿਉਂ, ਕੀ ਗੱਲ ਆ?
ਕੀ
ਦੇਖ ਲੈ।
ਤੇਰਾ ਨਾ ਹੀ ਆ ਜੇ ਨਾ ਇੰਨੀ ਨਫ਼ਰਤ ਆਉਂਦੀ ਆ ਨਾ।
ਨੀ ਨਾ ਹੀ ਆਉਣ ਨੂੰ ਮੈਨੂੰ ਕੀ ਪਤਾ ਤੀ ਵੀ
ਹਾਂ
ਹਾਂ ਲੈ, ਕਸੇ ਹੱਥ ਦਬਾਉਂਦੇ ਤਾਂ
ਤੁਸੀਂ ਇਹੋ ਜਿਹਾ ਇੰਨਾ ਕੁਛ ਰੱਖੀ ਬੈਠੀਆਂ ਹੁੰਦੀਆਂ।
ਦੇਖ ਤਾਂ ਸਹੀ
ਕਦੇ ਡੋਲੂ ਚੱਕ ਕੇ ਆ ਜਾਂਦੀਆਂ ਨੇ।
ਲੈ ਡੋਲੂ ਚੱਕ ਕੇ ਆ ਜਾਂਦੀਆਂ ਨੇ। ਫਿਰ ਮੈਂ ਕਿਹੜਾ ਸੱਤ ਭਰਾ ਕੇ ਜਾਂਦੀਆਂ ਡੋਲੂ, ਮੈਂ ਤਾਂ ਊਂ ਸੂਗ ਆਉਂਦੀ ਹੈਗੀ।
ਸਾਨੂੰ ਫਿਰ ਭਾਈ ਬੱਕਰੀਆਂ ਨੂੰ ਨਾ
ਲੈ
ਤੂੰ ਕਾ ਸਾਡੇ ਤੇ ਟਿੰਡੀਆਂ ਲੈਣ ਆਈਆਂ
ਕਹੇ।
ਦੱਸ,
ਤੇ।
ਹਾਂ
ਟਿੰਡੀਆਂ ਲਾੜ ਆਈਆਂ। ਤੂੰ ਟਿੰਡੀਆਂ ਟੁੰਡੀਆਂ ਨਾ ਪਰਖ, ਚੁੱਪ ਕਰਕੇ ਬਹਿ ਜਾ।
ਜੇ ਤੂੰ ਆਹੀ ਗੱਲ ਇੰਨੀ ਸੂਗ ਆਉਂਦੀ ਆ, ਤੂੰ ਆਈ ਨਾ ਸਾਡੇ ਘਰੇ।
ਲੈ ਨੀ ਮੈਨੂੰ ਪਤਾ ਨੀ ਵੀ ਇਹੋ ਜਿਹੇ ਰੱਖੀ ਬੈਠੀਆਂ ਤੁਸੀਂ,
ਹਾਂ
ਤੂੰ ਅੰਨੀ ਆ, ਤੈਨੂੰ ਪਤਾ ਨਹੀਂ ਹੈਗਾ।
ਬੱਕਰੀਆਂ ਵਰਗੀਆਂ ਹੋਈਆਂ ਪਈਆਂ ਨੇ। ਬੂ ਮੈਂ ਮਰ ਜਾ, ਸੱਸ ਨੂੰ ਆ ਲੈ ਕੀ ਅੰਤਾ।
ਸਾਰਾ ਦਿਨ ਤਾਂ ਤੂੰ ਬਾਹਰ ਮੁੜਦੀ ਲੱਗਦੀ ਆ,
ਕੀ ਲੱਗ ਜਾ ਬਾਹਰ ਸਾਨੂੰ ਤਾਂ ਕੋਈ ਮੁਸ਼ਕ ਨਹੀਂ ਆਉਂਦਾ।
ਓਹੋ, ਚਲਦੀ ਲੱਗ ਚਲਦੀ ਲੱਗਣ ਨੂੰ ਤੂੰ ਕੀ ਕਰ ਦੇਂਗੀ ਮੇਰਾ?
ਹਾਂ,
ਅਸੀਂ ਤਾਂ ਕਿਸੇ ਨੂੰ ਨੀ ਟੋਕਦੇ।
ਬਾਹਲੀ ਭਕਾਈ ਨਾ ਮਾਰ ਮੇਰੇ ਕੋਲ, ਠੀਕ ਆ ਨਾ?
ਹਾਂ, ਬਾਈ ਪਕਾਈ ਮਾਰਨ ਨੂੰ ਕੀ ਮਾਰਦੀਆਂ
ਹਲੇ ਘਰੇ ਆ ਕੇ ਹਵਾ ਕਰਦੀ ਦੇਖ ਲੈ ਬੀਬੀ,
ਦੇਖ ਲੈ।
ਤੂੰ ਆਈਆਂ?
ਇਹ ਤੇਰੀ ਭਜਾਈ ਹੋਈ ਆ ਲੈ।
ਲੈ ਚੜੀ ਚੜਾਈ ਇਹ ਆਈ ਆ ਗਈ।
ਹਾਂ
ਲੈ ਦੱਸ,
ਚੜੀ ਚੜਾਈ ਕਿਉਂ ਫਿਰ ਤਾਂ ਜਲੂਸ ਕੱਢਦੀ ਆ ਤੂੰ ਸਾਡੇ ਆ ਕੇ, ਸਾਡਾ ਰੁਜ਼ਗਾਰ ਆਏ ਐ ਤੇਰੇ ਮੈਂ ਤਾਂ ਅਸੀਂ ਬੱਕਰੀਆਂ ਨਾ ਬਾਹਰ ਕੱਢ ਦਈਏ।
ਜਲੂਸ ਕੱਢਦੀ ਆ ਤੁਹਾਡਾ। ਮੈਂ ਤਾਂ ਊਂ ਜਲੂਸ ਕੱਢ ਦਿੰਦੀ ਹੁੰਨੀ ਆ, ਮੈਨੂੰ
ਹਾਂ,
ਕੋਈ ਕੁਛ ਰੱਖੀ ਜਾਵੇ,
ਨੀ ਤੁਹਾਡਾ ਕੰਮ ਚੰਗਾ ਲੱਗਦਾ।
ਤੂੰ ਆਪਦੇ ਘਰੇ ਰੜਕ ਲਿਆ ਕਰ, ਆਹ ਬੂਰੀ ਬੰਨ ਲੈ ਆਪਦੇ ਘਰੇ, ਜੇ ਤੈਨੂੰ ਇੰਨੀ ਸੂਗ ਆਉਂਦੀ ਆ।
ਕੋਈ ਨਾ ਬੰਨ ਲਾਂਗੇ ਪੂਰੀ, ਇਹ ਨਾ ਮਿਹਣੇ ਮਾਰ ਤੂੰ।
ਹਾਂ, ਆਏ ਤਾਂ ਕਹਿੰਦੇ ਆ, ਜਾ ਵਗ ਜਾ,
ਚਲ
ਵਗ ਜਾ, ਕੋਈ ਕੁਛ ਰੱਖੀ ਜਾਵੇ, ਅਸੀਂ ਕਿਸੇ ਨੂੰ ਟੋਕਦੇ ਆ?
ਸਾਡੇ ਤਾਂ ਹੈ ਨੀ ਲੱਸੀ।
ਡੋਲੂ ਮਾਰੂ ਮੈਂ ਬਾਲਾ ਚੰਪਲਦੀ ਜੇ।
ਹਾਂ ਅਸੀਂ ਲੈ ਨਾ ਇਹ ਤੂੰ ਘਰੇ ਆਉਂਦੇ ਨਾ ਤੂੰ ਡੋਲੂ ਮਾਰੇਂਗੀ, ਲੈ ਦੇਖ ਲੈ, ਨਾ ਲੱਸੀ ਲੈਂਦੇ ਨਾ ਡੋਲੂ ਮਾਰੂਗੀ।
ਲੈ ਓ ਫੇਰ ਚਲ ਡੋਲੂ ਮਾਰੂ ਮੈਂ।
ਚੱਲ ਚੱਲ ਮਾਰੂਗੀ ਡੋਲੂ ਇਹ।
ਹਾਂ,
ਲੈ ਧੱਕਾ ਦੇ ਕੇ ਕੱਢ ਕੇ
ਲੋਟ ਆਉਂਦੀ, ਚੱਲ ਚੱਲ।
ਊਂ ਲੈ ਚੰਬੜੀਆਂ ਨੇ ਜਿਆਦੇ।
ਕੱਢ ਕੇ ਮਾਰੂਗੀ ਡੋਲੂ ਇਹ। ਲੈ ਦੇਖ ਲੈ, ਅਸੀਂ ਕਿਸੇ ਨੂੰ ਨੀ ਟੋਕਦੇ ਹੈਗੇ, ਕੋਈ ਕੁਛ ਕਰੋ, ਆਪਾਂ ਟੋਕਦੇ ਆ ਕਿਸੇ ਨੂੰ?
ਲੈ ਮਾਰ ਫਿਰ ਤੂੰ।
ਇਹ ਕੀ ਲੱਛਣ ਕਰਦੀ ਐ ਲਾ ਕੇ, ਨਾਲੇ ਲੱਸੀਆਂ ਮੰਗਦੀ ਆ, ਨਾਲੇ ਸੌ ਕੁਛ ਬੋਲਦੇ ਵੀ ਅਗਲੇ ਦਾ ਵਪਾਰ ਹੈ, ਅਗਲਾ ਜੋ ਮਰਜ਼ੀ ਰੱਖੂ, ਕੁਛ ਰੱਖੀਏ। ਅਸੀਂ ਤਾਂ ਕਿਸੇ ਨੂੰ ਨੀ ਕਹਿੰਦੇ ਕੋਈ ਘੋੜੇ ਰੱਖੋ, ਘੋੜੀਆਂ ਰੱਖੋ, ਕੁਛ ਮਰਜ਼ੀ ਰੱਖੋ। ਜਦੋਂ ਅਸੀਂ ਨੀ ਟੋਕਦੇ ਕਿਸੇ ਨੂੰ, ਇਹ ਕੀ ਕੰਮ ਹੋਇਆ? ਹਾਂ ਮੈਂ ਤਾਂ ਕਾਹਨੂੰ ਵੀ ਲਿਆਈ ਐ, ਆਪੀ ਆ ਵੜਦੀ ਐ। ਦੱਸ।
ਹਾਏ ਰੱਬਾ, ਕਿੰਨੀ ਡਸਟ ਉੱਠਦੀ ਆ, ਮੈਂ ਤਾਂ ਤਪਾ ਲਈ ਇਹਨਾਂ ਨੇ। ਕੀ ਕਰਾਂ ਦੱਸ ਵੀ ਇੰਨੇ ਦਾਣੇ ਖੰਡਾਉਣ ਨੂੰ ਕਿਹਨੇ ਕਿਹਾ ਸੀ ਤੁਹਾਨੂੰ?
ਮਨ ਕਾ ਦਿੰਦੇ ਨੇ ਕਦੇ ਕੁਛ ਕਦੇ ਕੁਛ।
ਗਗਨ, ਰੋਟੀ ਪਾ ਦੇ, ਮੈਨੂੰ ਭੁੱਖ ਲੱਗੀ ਪਈ ਹੈ। ਚੰਗਾ, ਮੈਂ ਮੰਡੀ ਤੇ ਜਾਣਾਗਾ ਬੱਕਰੀਆਂ ਤੇ ਅੱਜ।
ਓ ਯਾਰ ਮੈਂ ਤਪੀ ਪਈ ਆ, ਪਲੀਜ਼ ਮੈਨੂੰ ਝਾੜੂ ਲਾ ਲੈਣ ਦੇ, ਪਹਿਲਾਂ ਇੰਨੀ ਡਸਟ ਉੱਠਦੀ ਇੱਥੋਂ।
ਲਾਹੌਰ ਤੈਨੂੰ ਪਿੰਡਾਂ 'ਚ ਇੱਥੇ ਕਰੀਮ ਉੱਠੂਗੀ, ਡਸਟ ਹੀ ਉੱਠੂਗੀ।
ਫਿਰ ਇਹਨੂੰ ਪੱਕਾ ਕਰਵਾ ਲਓ, ਫੂਕ ਲਓ।
ਤੂੰ ਪੱਕਾ ਕੰਮ ਕਰਵਾ ਲਈ, ਕੱਚੇ ਘਰਾਂ ਦੀ ਤਾਂ ਜਿੰਨੀ ਮੌਜ ਆ ਉਨੀ ਮੌਜ ਨਹੀਂ।
ਬਈ ਮੇਰੇ ਤੋਂ ਨੀ ਕੱਚੇ ਘਰ ਦੇ ਵਿੱਚ ਰਿਹਾ ਜਾਂਦਾ ਹੈਗਾ, ਨਾ ਮੈਂ ਕੰਮ ਕਰ ਸਕਾਂ, ਠੀਕ ਆ?
ਲਾਹੌਰ ਕੌਣ ਕਰੂ ਫਿਰ? ਤੈਨੂੰ ਵਿਆਹ ਕੇ ਕਾਹਤੋਂ ਲਿਆਂਦਾ ਮੈਂ? ਹੈ
ਕੰਮ ਕਰ ਕਰ ਵਾਸਤੇ ਲੈ ਮੈਨੂੰ ਹੈ।
ਹੋਰ ਤੂੰ ਕੀ ਕਰੇਂਗੀ ਉਰੇ? ਨੱਚੇਂਗੀ ਆ ਕੇ?
ਜਿਹੜੇ ਕੰਮ ਕਰਨ ਵਾਲੇ ਉਹ ਮੈਂ ਕਰਦੀ, ਜਿਹੜੇ ਨਹੀਂ ਕਰਨ ਵਾਲੇ ਨਾ ਮੈਂ ਨਹੀਂ ਕਰਦੀ ਹੈਗੀ।
ਸਾਰੀ ਪਿੰਡਾਂ 'ਚ ਕੰਮ ਕਰਦੀਆਂ ਨੇ ਬੁੜੀਆਂ, ਤੂੰ ਕੱਲੀ ਕੋਈ ਨਰੀਦੀ ਨਹੀਂ।
ਜਦੋਂ ਨਾ ਮੇਰੇ ਪੇਕੇ ਘਰ ਮੈਨੂੰ ਕਿਸੇ ਨੇ ਕੰਮ ਲਾਇਆ ਨਹੀਂ ਹੈਗਾ, ਤੂੰ ਸ਼ੁਕਰ ਕਰੋ ਵੀ ਮੈਂ ਰੋਟੀ ਪਾਣੀ ਦਾ ਕਰ ਦਿੰਨੀ ਆ।
ਫਿਰ ਤੂੰ ਪੇਕੇ ਘਰ ਹੀ ਰਹਿੰਦੀ, ਇੱਥੇ ਕੀ ਕਰਨ ਆਈ ਹੈ?
ਲੈ ਕੇ ਤਾਂ ਤੁਸੀਂ ਆਏ ਸੀ ਮੈਨੂੰ, ਆਖੇ ਉਹ ਤਾਂ ਕਹਿੰਦੇ ਸੀ ਅਸੀਂ ਕੁੜੀ ਤੋਂ ਕੋਈ ਕੰਮ ਨਹੀਂ ਕਰਾਉਂਦੇ ਹੈਗੇ, ਹੁਣ ਸਾਰੇ ਕੰਮ ਕੁੜੀ ਕਰਦੀ ਆ।
ਫਿਰ ਘਰ ਦੇ ਤਾਂ ਹੁਣ ਉਰੀ ਕਰੇਂਗੀ ਤੂੰ ਹੁਣ ਅਗਲਾ, ਜੇ ਤੂੰ ਵਿਹਲੀ ਰਹਿਣ ਲੱਗ
ਘਰ ਦੇ ਕੰਮ ਰੋਟੀ ਟੁੱਕ, ਭਾਂਡੇ ਮਾਂਜਣੇ, ਰੋਟੀ ਬਣਾਉਣੀ, ਸਬਜ਼ੀ ਬਣਾਉਣੀ ਹੁੰਦੇ ਨੇ, ਆਹ ਨਹੀਂ ਹੁੰਦਾ ਹੈਗਾ ਵੀ ਕਦੇ ਮੁਰਗਿਆਂ ਦੇ ਪੋਟੀ ਸਾਫ਼ ਕਰੋ, ਕਦੇ ਕੁਛ ਕਰੋ।
ਵਿਹਲਾ। ਗੱਲ ਸੁਣ ਲੈ ਤੇਰੀ ਜੀਭ ਆ ਜਿਹੜੀ ਤੇ ਆ ਚੱਲਦੀ ਹੈ ਜੀਭ, ਚੁੱਪ ਕਰ ਜਾ, ਖੜਾ ਲੈ, ਖੜਾ ਲੈ ਲੁਤਰੋ ਨੂੰ। ਜੇ ਇੱਕ ਕੰਮ ਕਰੇਂਗੀ ਤਾਂ ਮਾੜਾ ਮੋਟਾ ਤੇਰਾ ਦਿਮਾਗ ਸੈੱਟ ਰਹੂਗਾ, ਜੇ ਵਿਹਲੀ ਰਹੇਂਗੀ ਤੇ ਵਿਹਲਾ ਮਨ ਸ਼ੈਤਾਨ ਦਾ ਘਰ।
ਚੱਲ ਜੇ ਮੈਂ ਵਿਹਲੀ ਰਹੂੰਗੀ ਨਾ ਤਾਂ ਮੇਰਾ ਦਿਮਾਗ ਸੈੱਟ ਵੀ ਰਹੂਗਾ। ਜੇ ਆਹ ਕੁਛ ਆ, ਇਹਨਾਂ ਦੇ ਪੋਟੀਆਂ ਸਾਫ਼ ਕਰਦੀ ਰਹੀ ਨਾ ਮੈਂ।
ਆਹ 24 ਘੰਟੇ ਫੋਨ ਤੋਂ ਨਾ ਹਿੱਲ ਜਾ ਕਰ, ਮਾੜਾ ਮੋਟਾ ਕੰਮ ਕਰ ਲੈ, ਕੰਮ ਕਰ ਲੈ ਕਰ 24 ਘੰਟੇ।
ਮੈਨੂੰ ਕੰਮ ਕਰਨ ਦੇਣਾ ਕਿ ਨਹੀਂ ਦੇਣਾ?
ਹੁਣ ਤੂੰ ਕੰਮ ਕਰ ਫਿਰ। ਤੂੰ ਤਾਂ ਮੈਂ ਡਸਟ ਹਿਲਦੀ ਆ, ਮੇਰੇ ਡਸਟ ਪੈਂਦੀ ਆ, ਡਸਟ ਪੈਂਦੀ, ਤੂੰ ਕਟਰੀਨਾ ਕੈਫ ਹੈ ਨਾ।
ਮੇਰੇ ਤੋਂ ਨਾ ਹੁਣ ਕੁਛ ਹੋਰ ਨਾ ਸੁਣ ਲਈ, ਵਗ ਜਾ ਇੱਥੋਂ, ਮਾਰੂੰਗੀ ਮੈਂ।
ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਚੁੱਪ ਕਰਕੇ ਰੋਟੀ ਪਾ ਦੇ।
ਮੈਂ ਨਹੀਂ ਪਾਉਂਦੀ ਹੈਗੀ, ਕਟਰੀਨਾ ਕੈਫ ਤੋਂ ਲੈ ਲਾ।
ਮੈਂ ਨਹੀਂ ਪਾਉਂਦੀ, ਕਟਰੀਨਾ ਕੈਫ ਤੋਂ ਲੈ ਲਾ। ਨਸਲ ਜੀ ਸੀਂਡਲ ਸੀਂਡਲ ਸੀਂਡਲ।
ਤੂੰ ਨਾ ਸੜ ਜਾ, ਕਿੱਥੇ ਮੈਂ ਪੱਲੇ ਪੈ ਗਈ। ਕੋਈ ਮਾੜੀ ਘੜੀ ਸੀ ਜਦੋਂ ਮੇਰਾ ਇਹਦੇ ਨਾਲ ਰਿਸ਼ਤਾ ਹੋ ਗਿਆ। ਕਿੱਥੇ।
ਚੱਲ ਬੱਕਰੀਆਂ ਦਾ ਵੀ ਕਰਾਂ ਹੁਣ ਕੰਜਰਖਾਨਾ। ਕਿੱਥੇ ਮੈਨੂੰ ਤਪਾ ਰੱਖਿਆ, ਹੁਣ ਉਧਰ ਨਿਬੇੜ ਕੇ ਆਈਆਂ, ਹੁਣ ਆਹ ਇੱਕ ਤਾਂ ਇੰਨੀ ਸਮੈਲ ਆਉਂਦੀ ਆ।
ਨੀ ਕੀ ਫਰਾਟਾ ਜਿਹਾ ਕਰੀ ਜਾਨੀ ਆ?
ਮੰਮੀ, ਇੱਕ ਤਾਂ ਨਾ ਪਹਿਲੀ ਸਮੈਲ ਦੇ ਮਾਰ ਕੇ ਨਾ ਮੇਰਾ ਸਿਰ ਦੁਖੀ ਜਾਂਦਾ, ਪਲੀਜ਼ ਹੋਰ ਨਾ ਮੈਨੂੰ ਤਪਾਓ।
ਅੱਛਾ, ਅਸੀਂ ਤਾਂ ਪਾਰਕਾਂ ਨੂੰ ਕੰਮ ਕਰਨੇ ਪੈਂਦੇ ਨੇ ਨਾ, ਸੌ ਸੌ ਲੱਛਣ ਕਰਦੀ ਆ ਤੂੰ। ਇਹ ਮੇਰੀ ਗੱਲ ਸੁਣ, ਤਾਂ ਮੁੰਡੇ ਨੂੰ ਰੋਟੀ ਕਦੋਂ ਨੀ ਫੜਾਈ?
ਨਹੀਂ ਮੰਮੀ, ਇੱਕ ਮੈਨੂੰ ਗੱਲ ਦੱਸੋ ਪਹਿਲਾਂ ਤੁਸੀਂ, ਮੈਂ ਘਰ ਦਾ ਸਿਆਪਾ ਕੰਜਰਖਾਨਾ ਨਿਬੇੜਾ, ਕੋਲ ਰੋਟੀ ਦੇਵਾਂ?
ਨੀ ਮਾੜੀ ਮੋਟੀ ਸ਼ਰਮ ਮੰਨਿਆ ਕਰ, ਸਿਆਪਾ ਕੀ ਹੁੰਦਾ ਗਾ?
ਫਿਰ ਸਿਆਪਾ ਹੀ ਇਹ ਮੇਰੀ ਜਾਨ ਨੂੰ।
ਹਾਂ, ਤੈਨੂੰ ਤਾਂ ਸਿਆਪਾ ਲੱਗਣੀ ਸੀ
ਪਹਿਲਾਂ ਉਹਨਾਂ ਦਾ ਮੁਰਗਿਆਂ ਦਾ ਕਰਕੇ ਆਈ ਆਂ, ਹੁਣ ਆਹ ਬੱਕਰੀਆਂ ਦਾ ਹੋ ਗਿਆ।
ਨਾ। ਪਹਿਲਾਂ ਕਿਹੜਾ ਤੂੰ ਕੁਰਸੀ ਤੇ ਬੈਠੀ ਆਈ ਆ ਪਿੱਛੋਂ ਪਿੱਛੇ?
ਮੈਂ ਤਾਂ ਕੁਰਸੀ ਤੇ ਬਿਠਾ ਕੇ ਰੱਖੀ ਸੀ ਮੇਰੇ ਮਾਪਿਓ ਨੇ। ਉਦੋਂ ਤੁਸੀਂ ਨਾ ਇਹ ਨਹੀਂ ਕਰਮਿਆ ਸੀ ਵੀ ਹਾਂ ਵੀ ਅਸੀਂ ਇਹਨਾਂ ਦਾ ਵੀ ਬੱਕਰੀਆਂ ਦਾ ਵੀ ਕਰਵਾਵਾਂਗੇ, ਮੁਰਗਿਆਂ ਦਾ ਵੀ ਕਰਵਾਵਾਂਗੇ।
ਪਤਾ ਹੀ ਆ ਮੈਨੂੰ।
ਉਹ ਤਾਂ ਚੌੜੇ ਹੋ ਕੇ ਵਿਚੋਲੇ ਨੂੰ ਕਹਿੰਦੇ ਸੀ ਐ ਸਾਡੇ ਤਾਂ ਇਕੱਲੀ ਕੁੜੀ ਦੇ ਦੋ, ਤਾਂ ਕੋਈ ਕੰਮ ਨਹੀਂ ਕਰਾਉਂਦੇ ਹੈਗੇ।
ਹੋਰ ਤੈਨੂੰ ਮਹਾਰਾਣੀ ਦੇਖੀ ਚੱਲੀਏ।
ਫਿਰ ਲੈ ਕੇ ਕਿਉਂ ਆਏ ਸੀ ਵਿਆਹ ਕੇ?
ਫਿਰ ਉਹ ਕੰਮ ਵਾਸਤੇ ਲੈ ਕੇ ਆਏ ਆ, ਤੇਰਾ ਮੂੰਹ ਦੇਖਣਾ ਸੀ।
ਫਿਰ ਉਦੋਂ ਕਹਿਣਾ ਸੀ ਤੁਸੀਂ ਨੇ, ਉਦੋਂ ਹੀ ਦੱਸਣਾ ਸੀ ਵੀ ਸਾਰਾ ਕੰਮ ਕਰਵਾਇਆ ਕਰਾਂਗੇ ਅਸੀਂ।
ਹੋਰ ਤੈਨੂੰ ਜੇ ਦੱਸਣਾ ਸੀ ਵੀ ਕਿਹੜਾ ਕਿਹੜਾ ਕੰਮ ਕਰਨਾ, ਉੱਥੇ ਲਿਸਟ ਬਣਾਉਣੀ ਸੀ ਨਾ ਵੀ ਕੀ ਕੰਮ ਕਰਿਆ ਕਰੇ, ਕੀ ਨਾ ਕਰਿਆ ਕਰੇਂਗੀ ਤੂੰ।
ਮੰਮੀ, ਗੱਲ ਸੁਣ ਲਓ ਮੇਰੀ।
ਮੈਂ ਤਾਂ ਤੁਹਾਡੇ ਨਾਲ ਵੀ ਨਿਬੇੜਦਾ, ਮੈਂ ਤਾਂ ਰਹਿ ਨਹੀਂ ਸਕਦੀ ਇੱਥੇ। ਅਸੀਂ ਤਾਂ ਆਪਦਾ ਸ਼ਹਿਰ ਜਾ ਕੇ ਰਵਾਂਗੇ।
ਸ਼ਹਿਰ ਚ ਲੱਗ ਜੂ ਤੈਨੂੰ ਪਤਾ ਕਿਵੇਂ ਰਹਿਣਾ ਪੈਂਦਾ ਸ਼ਹਿਰ ਚ। ਗੱਲਾਂ ਮਾਰਦੀ ਆ, ਗੱਲਾਂ ਤਾਂ ਐ ਕਰਦੀ ਜਿਵੇਂ ਬਾਹਲੇ ਉਹ ਵੱਡੇ ਘਰ ਦੀ ਨੂੰਹ ਧੀ ਹੁੰਦੀ ਆ। ਨਾਸਾਂ ਚੱਕਦੀ ਆ ਕੇਰੀ, ਆਉਂਦੀ ਆ ਇਹਨੂੰ ਅਲਕਤ ਨਾ। ਸਾਨੂੰ ਤਾਂ ਅਲਕਤ ਆਉਂਦੀ ਨੀ ਹੈਗੀ, ਇਹਨੂੰ ਜ਼ਿਆਦੇ ਅਲਕਤ ਆਉਂਦੀ ਆ। ਮੁੰਡੇ ਨੂੰ ਨੀ ਮੂੰਹ ਬੋਲਦੀ ਹੈਗੀ। ਲੈ ਹੈ ਕੰਮ ਕਰਦੀ ਆ, ਸਿਆਪਾ ਸਿਆਪਾ, ਇਹ ਗੱਲ ਹੈ ਕੋਈ?
ਕੰਮ ਤਾਂ ਭਾਈ ਕਰਨੇ ਪੈਣਗੇ ਜੇ ਕਹੇ।
ਕੀ ਗੱਲ ਪੁੱਤ, ਤੂੰ ਰੋਜ਼ ਹੀ ਕਲੇਸ਼ ਜਿਹਾ ਪਾਈ ਰੱਖਦੀ ਆਂ ਬੱਕਰੀਆਂ ਪਿੱਛੇ?
ਮੰਮੀ, ਮੈਂ ਨਹੀਂ ਇੱਥੇ ਰਹਿਣਾ ਹੈਗਾ ਬੇਬੇ, ਮੈਂ ਤਾਂ ਬਸ ਉਰੇ ਰਹਿਣਾ ਹੀ ਨਹੀਂ।
ਹਾਂ
ਮੈਂ ਤਾਂ ਜਿੱਥੇ ਤੁਸੀਂ ਮੈਨੂੰ ਹਾਂ ਸ਼ਹਿਰ ਰਹਿਣ ਵਾਸਤੇ ਕਹਿੰਦੇ ਹੋ ਵੀ ਆਪਦਾ ਉੱਥੇ ਘਰ ਪਾ ਲਓ ਤਾਂ ਮੈਂ ਵਗ ਜੂੰਗੀ, ਨਹੀਂ ਮੈਨੇ ਇੱਥੇ ਨਹੀਂ ਰਹਿਣਾ ਹੈਗਾ।
ਪੈਸੇ ਵਾਲੇ ਨੇ, ਵਾਲੇ ਪੈਸੇ ਨੇ, ਢਾਵੇਂ ਟੂਵੇਂ ਤੈਨੂੰ ਐ ਲੱਗਦੇ ਵੀ ਇਹ ਦਰਖਤ ਤੇ ਲੱਗਦੇ ਨੇ।
ਹਾਂ, ਕੋਈ ਨਾ ਪੁੱਤ, ਪੁੱਤ ਇੰਨਾ ਨੀ ਬੋਲੀਦਾ ਹੁੰਦਾ, ਬੱਕਰੀਆਂ ਤਾਂ ਰਹਿਣਗੀਆਂ, ਆਪਣਾ ਵਪਾਰ ਹੈ, ਹੈਂ, ਆਪਣਾ ਰਿਜ਼ਕ ਹੈ।
ਤੁਸੀਂ ਜਾਣਾ ਮੇਰੇ ਨਾਲ ਤਾਂ ਚੱਲ ਸਕਦੇ ਹੋ, ਨਹੀਂ ਨਾ ਸੀ ਮੈਂ ਆਪਦੇ ਪੇਕੇ ਵਗ ਜੂ।
ਬੱਕਰੀਆਂ ਨੇ ਤਾਂ ਆਪਾਂ ਕਿੱਥੋਂ ਤੀਕਰ ਪਹੁੰਚਾ ਤੇ, ਸਿਆਣੀ ਬਣ ਤੂੰ, ਐ ਨੀ ਬੋਲੀਦਾ ਹੁੰਦਾ। ਤੇਰਾ ਬੰਦਾ ਹੈ, ਹੈਂ, ਤੂੰ ਇਹਦੇ ਮਾਂਗਰੀ ਲੱਗਣਾ ਪਊਗਾ ਤੈਨੂੰ। ਦੇਖ ਮੈਂ ਸਮਝਾਉਣੀ ਆ, ਹੈਂ, ਇਹਦੇ ਮਾਂਗਰੀ ਚੱਲਣਾ ਪਊਗਾ ਤੈਨੂੰ।
ਬੇਬੇ ਮੈਨੂੰ ਨਹੀਂ ਪਤਾ ਹੈਗਾ, ਮੈਂ ਸੌਂ ਲੱਗੇ ਅੱਕ ਗਈ, ਕਦੇ ਕੁਛ ਕਰ ਲਾ ਕਦੇ ਕੁਛ ਕਰ ਲਾ।
ਹਾਂ, ਕੋਈ ਗੱਲ ਨੀ, ਤੂੰ ਹੌਲੀ ਹੌਲੀ ਨਾ, ਹਾਂ ਹਾਂ
ਕਹਿ ਕੇ ਤੁਸੀਂ ਮੈਨੂੰ ਕੀ ਲੈ ਕੇ ਆਏ ਸੀ ਜਦੋਂ ਵਿਆਹ ਕੀਤਾ ਸੀ ਉਦੋਂ ਕੀ ਕਿਹਾ ਸੀ ਤੇ ਹੁਣ ਕੀ ਨਿਕਲਿਆ?
ਹਾਂ, ਤੂੰ ਮੇਰੀ ਗੱਲ ਸੁਣ, ਹੌਲੀ ਹੌਲੀ ਤੂੰ ਉਹੀ ਜਿਹੀ ਹੋ ਜਾਏਗੀ। ਹਜੇ ਤੂੰ ਨਵੀਂ ਨਵੀਂ ਜਿਹੀ ਆਈ ਐ, ਹੈਂ, ਐਂ ਹੁੰਦਾ ਤੈਨੂੰ ਆਪੇ ਮੁਸਕ ਵੀ ਆਉਣੋਂ ਹਟ ਜੂਗਾ। ਤੂੰ ਤਾਂ ਕਹੇਂਗੇ ਤਾਂ ਬਾਹਲਾ ਹੀ ਵਧੀਆ ਵਪਾਰ ਹੈ, ਆਪਣੇ ਤਾਂ ਰੋਜ਼ ਦੇ ਪੈਸੇ ਨੇ।
ਤੈਨੂੰ ਤਾਂ ਸੈਂਟ ਵਰਗੀ ਬਾਸ਼ਨਾ ਆਊਗੀ।
ਹਾਂ, ਐ ਕਹੇਂਗੇ ਆਪਣੇ ਤਾਂ ਰੋਜ਼ ਦੇ ਪੈਸੇ ਬਣਦੇ ਨੇ, ਤੈਨੂੰ ਹੁਣ ਹੁਣ ਲੱਗਦਾ।
ਮੇਰੀ ਗੱਲ ਸੁਣ, ਜੇ ਬੱਕਰੀਆਂ ਸਾਂਭੇਗੀ ਤਾਂ ਕੋਠੀ ਵੀ ਪਾ ਲੇਗੀ ਮਾਨਸਾ, ਕੋਈ ਗੱਲ ਜੇ ਤੈਨੂੰ ਆਏ ਆ ਜਾਂ ਵੀ ਸ਼ਹਿਰ ਸੁਰ ਕਿਸੇ ਸ਼ਹਿਰ ਚ ਵੀ ਰਹਿਣਾ ਤੇ ਜੇ ਇਹਨਾਂ ਨੂੰ ਸਾਂਭੇਗੀ ਤਾਂ ਭਾਈ ਕੋਠੀ ਵੀ ਪਾ ਸਕਦੀ ਹੈ।
ਹਾਂ ਹਾਂ
ਕੰਮ ਤਾਂ ਕਰਨਾ ਹੀ ਪਊ, ਜਾਂ ਕੋਈ ਮਰਜ਼ੀ ਕਰ ਲਾ।
ਕੰਮ ਕਰੇਂਗੀ ਤਾਂ ਕੋਠੀ ਪਾ ਲੇਗੀ, ਐ ਕਿਵੇਂ ਵਿਹਲੀ ਕੋਠੀ ਪਾ ਲੇਗੀ ਤੂੰ?
ਸਾਰਿਆਂ ਨਾਲੋਂ ਸੌਖਾ ਤਾਂ ਹੁੰਦਾ ਬੱਕਰੀਆਂ ਦਾ।
ਹਾਂ,
ਹੈਂ
ਬਸ ਮੈਂ ਤਾਂ ਗੱਲ ਮੁਕਾ ਦੀ, ਮੈਂ ਇੱਥੇ ਰਹਿਣਾ ਨਹੀਂ। ਅੱਗੇ ਤੁਸੀਂ ਦੇਖ ਲਓ ਤੁਹਾਡਾ ਡਿਸੀਜਨ ਕੀ ਆ।
ਨਾ ਤੈਨੂੰ
ਫਿਰ ਭਾਈ ਬੱਕਰੀਆਂ ਤਾਂ ਰਹਿਣਗੀਆਂ, ਤੇਰੀ
ਨਾ ਭਾਈ, ਹਾਂ ਬੱਕਰੀਆਂ ਤਾਂ ਨਹੀਂ ਛੱਡ ਸਕਦੇ,
ਹਾਂ ਬੱਕਰੀਆਂ ਤਾਂ ਇੱਥੇ ਰਹਿਣਗੀਆਂ।
ਮਰਜ਼ੀ ਹੈ ਰਹਿਣਾ ਕਰਨਾ, ਤੇਰੀ ਮਰਜ਼ੀ ਹੈ ਕਿ ਹੈ,
ਬੱਕਰੀਆਂ ਨਾ, ਬੱਕਰੀਆਂ ਨਹੀਂ ਛੱਡ ਸਕਦੇ ਸੀ ਜੇ ਤੂੰ ਕਹੇ।
ਹਾਂ ਤੂੰ ਰਹਿਣਾ ਰਹਿ
ਤੇ ਰਹਿਣਾ ਕਰਨਾ ਤੇਰੀ ਮਰਜ਼ੀ, ਬੱਕਰੀਆਂ ਤਾਂ
ਹਾਂ
ਹੈ, ਬੱਕਰੀਆਂ ਨੂੰ ਨਾ ਮੇਰੇ ਨੂੰ ਮੰਦਾ ਬੋਲੀ, ਬੱਕਰੀਆਂ ਤਾਂ ਮੈਂ ਰੱਖੂੰਗਾ ਇੱਥੇ।
ਰਹਿਣਗੀਆਂ। ਹਾਂ ਹਾਂ
ਵੀ ਕੰਮ ਹੀ ਹੋਰ ਤਾਂ ਕੰਮ ਹੀ ਨਹੀਂ ਸਾਡਾ ਕੋਈ
ਕੰਮ ਹੀ ਨਹੀਂ ਚੱਲਦਾ ਕੋਈ।
ਹਾਂ ਹਾਂ
ਮੰਮੀ ਮੈਨੂੰ ਐ ਦੱਸ, ਕੋਈ ਕੰਮ ਚੱਲਦਾ ਅੱਜ ਦੇ ਜ਼ਮਾਨੇ 'ਚ ਕੋਈ?
ਨਾ ਭਾਈ, ਇਹਨਾਂ ਨਾਲ ਰੁਜ਼ਗਾਰ ਚੱਲਦਾ
ਆ ਮੁਰਗੀਆਂ ਤੇ ਬੱਕਰੀਆਂ ਦੀ ਚੱਲਦਾ।
ਹਾਂ, ਕਹਿੰਦੇ ਨੀ ਹੁੰਦੇ ਕਿ ਬੱਕਰੀਆਂ ਨਾ ਮੰਦਾ ਬੋਲੀ, ਬੱਕਰੀਆਂ ਨੂੰ ਮੇਰੀ ਜਾਨ ਕੱਢ ਲੈ, ਜਿੰਦ ਕੱਢ ਲੈ, ਸਾਡੀਆਂ ਬੱਕਰੀਆਂ ਨੂੰ ਨਾ ਮੰਦਾ ਬੋਲੀ ਹੈ, ਸਾਨੂੰ ਜੋ ਮਰਜ਼ੀ ਕਹਿ ਲੈ, ਕਹਿ ਦੂਗੀ ਹੋਰ ਵੀ ਤੁਸੀਂ ਤਾਂ
ਆਪਣਾ ਤਾਂ ਨਾ। ਮੇਰੀ ਗੱਲ ਸੁਣ, ਮੁਰਗਿਆਂ ਨੂੰ ਇਹ ਨਹੀਂ ਜਰਦੀ ਹੈ, ਬੱਕਰੀਆਂ ਨੂੰ ਇਹ ਨਹੀਂ ਜਰਦੀ ਹੈ, ਕੱਲ ਨੂੰ ਫਿਰ ਆਪਾਂ ਨੂੰ ਕਹਿ ਦੂਗੀ ਘਰੋਂ ਨਿਕਲ ਜਾਓ।
ਚੱਲ ਨੂੰ ਮੇਰੀ।
ਬੱਕਰੀਆਂ ਰੱਖਦੇ, ਮੇਰੇ ਤਾਂ ਪਸੰਦ ਨਹੀਂ। ਤੈਨੂੰ ਵੀ ਕਹੂਗੀ ਮੇਰੇ ਤਾਂ ਪਸੰਦ ਨਹੀਂ ਬੱਕਰੀਆਂ ਰੱਖਦੇ ਹੋ।
ਤਾਂ ਇਹਦਾ
ਹਾਂ ਇਹ ਗੱਲ ਨਹੀਂ ਚੱਲਦੀ ਇੱਥੇ, ਇਹ ਪਿੰਡਾਂ ਵਾਲੇ ਆ, ਪਿੰਡਾਂ ਵਾਲੇ ਤਾਂ ਫਿਰ ਵੀ ਰੱਖਦੀ ਨੇ ਬੱਕਰੀਆਂ।
ਉਹ ਤੇਰੀ ਮਰਜ਼ੀ ਹੈ ਰਹਿਣਾ
ਹਾਂ ਕੰਮ ਹੀ ਇਹੀ ਆ ਬਈ।
ਮੈਂ
ਕਰਨਾ ਭਾਈ।
ਉਹਦੇ ਦੇਖਣਾ ਸੀ ਇਹਨਾਂ ਨੇ ਵੀ ਪਿੰਡ 'ਚ ਵਿਆਹ
ਨਹੀਂ ਬਸ ਇੱਥੇ ਰਹਿਣਾ ਹੈਗਾ, ਅੱਗੇ ਤੁਸੀਂ ਦੇਖ ਲਓ।
ਹਾਂ, ਤੇਰੀ ਅਡਵਾਈ ਤੇਰੇ ਔਖਾ ਕਰੂਗੀ, ਪਛਤਾਵੇਂਗੀ ਵੇਲੇ ਨੂੰ।
ਨਹੀਂ ਕਰਾਉਣੇ ਆ, ਉਹਦੇ ਕਹਿੰਦੀ ਮੈਂ ਪਿੰਡ 'ਚ ਵਿਆਹ ਨਹੀਂ ਕਰਾਉਣਾ।
ਕਿੰਨਾ ਚਿਰ ਤੇਰੀ ਮਾਂ ਰੱਖ ਲੂ, ਆਉਣਾ ਤੈਨੂੰ ਬੱਕਰੀਆਂ ਵਾਲਿਆਂ ਦੀ ਪਊ।
ਹਾਂ, ਇਹ ਟਾਈਮ ਤੇਰੇ ਹੱਥ ਤੇ ਨਿਕਲ ਗਿਆ ਮੁੜ ਕੇ।
ਇਹ ਬਾਲੀ ਚਾਂਬਲੀ ਜਾਂਦੀ ਆ ਨਾ ਦਾਦੀ,
ਬਾਹਲੀ ਚੰਬਲ ਗਈ, ਲੈ ਕਮਾਲ ਕਰਦੀ ਐ।
ਹਾਂ, ਹੋਰ ਇਹ ਟਾਈਮ ਹੱਥ ਨਹੀਂ ਆਉਣਾ ਹੈਗਾ ਤੇਰੇ। ਦੱਸ ਕੀ ਬਣੇ ਪੁੱਤ, ਹੈ?
ਮੁੱਕੀਆਂ ਖਾਣ ਵਾਲੀ ਗੱਲਾਂ ਕਰਦੀ ਹੈਗੀ।
ਤੈ ਜਮਾ ਲਈ, ਤੈ ਚਮੜਾ ਲਈ।
ਬੇ ਤੂੰ ਉਹਦੀ ਨੀ ਇਹਦੇ ਡੰਡਾ ਖਿੱਚਿਆ ਮਾੜਾ ਮੋਟਾ।
ਹਾਂ ਹਾਂ, ਮੇਰੀ ਗੱਲ ਸੁਣ, ਜਿੱਦੇ ਇਹ ਵਿਆਹ ਕੇ ਲਿਆਂਦੀ ਤੀ, ਜੇ ਉਹਦੀ ਮਹੀਨਾ 20 ਦਿਨਾਂ ਪਿੱਛੋਂ ਮਾਂਜਾ ਫੜਾਉਂਦਾ ਬੱਕਰੀਆਂ ਥੱਲੇ ਇਹਨੂੰ ਸੰਭਰ ਗੋਹਾ ਸੁੱਟ
ਮੈਂ ਨਹੀਂ ਬੱਕਰੀ ਬਿਨਾਂ ਰਹਿ ਸਕਦਾ ਬਈ।
ਹਾਂ
ਮਿੰਗਣਾ ਚੱਕ, ਉਹਦੇ ਤਾਂ ਤੂੰ ਅੰਦਰ ਬਿਠਾਈ ਰੱਖਦਾ ਮੌਜਾਂ ਨਾਲ।
ਮੈਨੂੰ ਐਂ ਤੀ ਵੀ ਸਿਆਣੀ ਹੈ ਚੱਲ,
ਹਾਂ, ਸਿਰ ਚੜਾ ਲਈ, ਆਉਂਦੀ ਨੂੰ ਬੱਕਰੀਆਂ ਚ ਵਾੜਦਾ, ਨਾਲੇ ਧਾਰਾਂ ਕੱਢਦੀ ਬੱਕਰੀਆਂ ਦੀਆਂ, ਨਾਲੇ ਇਹਨਾਂ
ਆਕਲ
ਉਹਨੂੰ ਐ ਨਹੀਂ ਪਤਾ ਵੀ ਜਦੋਂ ਮੈਂ ਕਿਸੇ ਬੰਦੇ ਦੇ ਸੈੱਲ ਘਟਦੇ ਬੱਕਰੀਆਂ ਕੰਮ ਦਿੰਦੇ ਨੇ, ਹੈ ਬੱਕਰੀਆਂ ਦੁੱਧ ਕੰਮ ਦਿੰਦਾ, ਬੱਕਰੀਆਂ ਦਾ
ਨੂੰ ਕੱਖ ਨਾ ਪਾਉਂਦੀ। ਹਾਂ
ਬੇ ਚੱਲ ਪੁੱਤ, ਜਿਵੇਂ
ਦੁੱਧ।
ਹਾਂ, ਚੱਲ ਪੁੱਤ ਦੇਖਾਂਗੇ ਜਿਵੇਂ ਬਣੂ, ਕੋਈ ਨਾ।
ਇਹਨਾਂ ਨੂੰ ਚੰਗਾ ਲੱਗਦਾ। ਹਾਂ।
ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ ਹੈ, ਤੂੰ ਦੱਸ।
ਮੈਂ ਵੀ ਵਧੀਆ। ਕਿਵੇਂ ਆ ਗਈ ਸੀ?
ਹਾਂ ਕੀ ਹੈ, ਕੰਮ ਆਈ ਪੁੱਤ।
ਅੱਛਾ, ਫਿਰ ਫੋਨ ਤਾਂ ਕਰ ਦਿੰਦੀ ਮੈਨੂੰ ਆਉਣ ਤੋਂ ਪਹਿਲਾਂ, ਕੋਈ ਤੈਨੂੰ ਅੱਡੇ ਤੋਂ ਲੈ ਆਉਂਦਾ ਜਾ ਕੇ।
ਚੱਲ ਮੈਂ ਤੁਰ ਕੇ ਆ ਗਈ।
ਲੈ ਦੱਸ।
ਮੈਂ ਤਾਂ ਕੰਮ ਆਈ ਆ, 20,000 ਰੁਪਇਆ ਚਾਹੀਦਾ ਸੀ ਮੈਨੂੰ।
ਕੀ ਹੋ ਗਿਆ ਹੁਣ?
ਕਾ ਚਾਹੀਦਾ ਤੇ ਕਬੀਲਦਾਰੀ ਚ।
ਅੱਛਾ, 20,000 ਰੁਪਏ ਹੁਣ ਮੇਰੇ ਕੋਲ ਤਾਂ ਨਹੀਂ ਹੈਗਾ, ਮੈਨੂੰ ਤਾਂ ਦਵਿੰਦਰ ਨੂੰ ਪੁੱਛਣਾ ਪਊਗਾ ਬੇਬੇ। ਚੱਲ ਤੂੰ ਇੱਕ ਮਿੰਟ ਰੁਕ, ਮੈਨੂੰ ਆਵਾਜ਼ ਮਾਰਦੀ ਆ। ਦਵਿੰਦਰ, ਦਵਿੰਦਰ ਮੇਰੀ ਗੱਲ ਸੁਣਿਓ।
ਹਾਂ ਗਗਨ।
ਦਾਦੀ ਜੀ ਆਏ ਨੇ।
ਸਤਿ ਸ਼੍ਰੀ ਅਕਾਲ।
ਹਾਂ ਬਹਿ ਜਾਓ ਇੱਥੇ, ਬਹਿ ਜਾਓ ਉਰੇ, ਬਹਿ ਜਾਓ ਇੱਥੇ। ਓਹੋ।
ਹੋਰ ਘਰੇ ਠੀਕ ਸੀ ਸਾਰੇ?
ਠੀਕ ਹੈ, ਤੁਸੀਂ ਦੱਸੋ ਠੀਕ ਹੈ?
ਹਾਂ।
ਦੱਸ, ਮੈਂ ਕਿਹਾ ਮੈਨੂੰ ਦੱਸ ਦਿੰਦੇ, ਅੱਡੇ ਤੋਂ ਲੈ ਆਉਂਦੇ ਤੁਹਾਨੂੰ ਜਾ ਕੇ।
ਤੁਸੀਂ ਕਹਿ ਰਹੇ ਤੇ ਤੇਰੀ ਦਾਦੀ ਦਾ ਬਾਹਲੀ ਨਰਮ ਹੈ ਨਾ।
ਔਰ ਤੁਰੀ ਤੁਰੀ ਆ ਗਈ ਵਿਚਾਰੀ।
ਗਈ ਤੇ ਹੈਗੀ।
ਵਿਚਾਰੀ ਤੁਰੀ ਤੁਰੀ ਆ ਗਈ।
ਤੁਸੀਂ ਦਾਦੀ ਐ ਮੂੰਹ ਜਾ ਕਾਹਤੋਂ ਭੋਲਾ ਜਿਹਾ ਕਰ ਰੱਖੇ, ਕੀ ਹੋ ਗਿਆ?
ਮੈਂ ਵੀ ਕੰਮ ਆਈ ਹਾਂ।
ਕਿਵੇਂ?
20,000 ਰੁਪਇਆ ਲੈਣ ਆਈ ਹਾਂ, ਕੋਈ ਬੱਕਰੀ ਵੇਚੀ, ਮੈਨੂੰ ਪੈਸੇ ਦੇ ਦੇ।
ਮੇਰੀ ਗੱਲ ਸੁਣੋ, ਤੁਹਾਡੇ ਵਾਸਤੇ ਤਾਂ ਚਾਹੇ ਲੱਖ ਰੁਪਏ ਮੰਗ ਲਓ, ਉਹ ਵੀ ਹਾਜ਼ਰ ਹੈ।
ਅੱਛਾ।
ਮੈਂ ਕੱਲ ਹੀ ਦੋ ਬੱਕਰੀਆਂ ਵੇਚੀਆਂ ਨੇ, ਤੂੰ ਕਹਿੰਦੀ ਰਹਿਣੇ ਬੱਕਰੀਆਂ ਤੇਰੀਆਂ ਐ, ਬੱਕਰੀਆਂ ਤੇਰੀਆਂ ਐ, ਮੇਰੇ ਕੋਲੇ ਪਿਆ 30-40 ਹਜ਼ਾਰ ਰੁਪਇਆ, ਮੈਂ ਤੁਹਾਨੂੰ 20,000 ਦੇ ਦਿੰਦਾ।
ਹਾਂ ਦੇ।
ਨਾਲੇ ਇਹਨੂੰ ਵੀ ਮੱਤ ਦੇ ਦਿਓ ਵੀ ਕੰਮ ਕੋਈ ਵੀ ਮਾੜਾ ਚੰਗਾ ਨਹੀਂ ਹੁੰਦਾ, ਨਾ ਕੋਈ ਛੋਟਾ ਵੱਡਾ ਕੰਮ ਹੁੰਦਾ।
ਆਹ ਆਪਣਾ ਘਰ ਰੁਜ਼ਗਾਰ ਹੈ ਪੁੱਤ।
ਹਾਂ।
ਰੁਜ਼ਗਾਰ ਆਪਣਾ।
ਰੁਜ਼ਗਾਰ ਹੈ ਆਪਣਾ।
ਸੱਚੀਓ?
ਹਾਂ।
ਬੱਕਰੀਆਂ ਵੇਚਣ ਦੇ ਇੰਨੇ ਪੈਸੇ ਮਿਲਦੇ ਨੇ?
ਉਹ ਕਾਮਲੀਏ ਮੇਰੀ ਗੱਲ ਸੁਣ ਲੈ, ਇੱਕ ਬੱਕਰੀ 6 ਮਹੀਨੇ ਬਾਅਦੋਂ ਸੂੰਦੀ ਹੈ, ਦੋ ਮੇਮਣੇ ਦੇ ਦਿੰਦੀ ਹੈ, ਸਾਲ ਚ ਚਾਰ ਮੇਮਣੇ, ਇੱਕ ਮੇਮਣਾ 20,000 ਦਾ ਵਿਕ ਜਾਂਦਾ ਥੋੜਾ ਜਿਹਾ ਵੱਡਾ ਹੋ ਕੇ।
ਅੱਛਾ ਜੀ।
80,000 ਲੱਖ ਕਿੱਲੇ ਦਾ ਮਤਲਬ ਫਸਲ ਕਰ ਦਿੰਦੀਆਂ ਨੇ ਇੱਕ ਬੱਕਰੀ, ਕਿੱਲੇ ਦਾ ਫਸਲ ਜਿੰਨਾ ਰੁਪਈਆ ਆਪਾਂ ਨੂੰ ਦਿੰਦੀ ਹੈ ਸਾਲ ਚ।
ਫਿਰ ਤਾਂ ਬਹੁਤ ਵਧੀਆ।
ਹੈਂ ਦਾਦੀ ਨੂੰ ਐ ਸਮਝਾਇਆ ਕਰੋ ਤੁਸੀਂ, ਕਦੇ ਮੇਰੀ ਮਾਂ ਨਾਲ ਲੜੂ, ਕਦੇ ਮੇਰੀ ਦਾਦੀ ਨਾਲ ਲੜੂ ਇਹ। ਹੁਣ ਦੇਖ ਮੈਂ ਤੇਰੀ ਦਾਦੀ ਨੂੰ ਕਿੰਨੇ ਪਿਆਰ ਨਾਲ ਬੋਲਦਾ, ਤੂੰ ਮੇਰੀ ਦਾਦੀ ਨੂੰ ਜਮਾ ਪਿਆਰ ਨਾਲ ਨਹੀਂ ਬੋਲਦੀ।
ਹਾਏ ਸਹੀ ਗੱਲ ਆ, ਜੇ ਮੈਨੂੰ ਆਹ ਗੱਲ ਦਾ ਪਹਿਲਾਂ ਪਤਾ ਹੁੰਦਾ ਨਾ, ਫਿਰ ਮੈਂ ਲੜਨਾ ਹੀ ਕਾਹਦੇ ਵਾਸਤੇ ਸੀ।
ਤੁਸੀਂ ਠੰਡਾ ਪੀਓ ਹੈ, ਟੈਨਸ਼ਨ ਨਾ ਲਓ, ਮੈਂ ਤੁਹਾਨੂੰ 20,000 ਰੁਪਏ ਦੇ ਦਿੰਦਾ।
ਹਾਂ ਕੋਈ ਪੀ ਕੇ ਖਾ ਕੇ ਸਭ ਕੁਛ ਆਈ ਹੈ, ਮੇਰੇ ਇੱਕ ਮਸੇ ਕੰਮ ਹੈ।
ਹਾਂ ਜ਼ਰੂਰ ਕਰੂੰਗਾ।
ਮੰਮੀ ਨੂੰ ਔਰ ਦਾਦੀ ਨੂੰ ਤਾਂ ਬੁਲਾ ਲਓ, ਮਿਲ ਲੈਣਗੇ ਉਹ ਵੀ।
ਮੰਮੀ, ਦਾਦੀ।
ਉਹ ਸੀ।
ਆਇਓ ਮਾੜਾ ਜਿਹਾ। ਬਹਿ ਜਾ ਮੰਮੀ।
ਬਹਿ ਜਾ ਮੰਮੀ।
ਸਤਿ ਸ਼੍ਰੀ ਅਕਾਲ।
ਬਹਿ ਜਾ, ਬਹਿ ਜਾ।
ਐ ਦਾਦੀ ਉਰੇ ਹੋ ਜਾ।
ਠੀਕ ਹੋ ਜੀ?
ਹਾਂ ਠੀਕ ਹੈ।
ਦੱਸਿਆ ਨੀ ਤੁਸੀਂ ਵੀ ਦਾਦੀ ਆਊ ਤੁਹਾਡੀ।
ਮੈਨੂੰ ਕਿਹੜਾ ਮੰਮੀ ਫੋਨ ਕਰਕੇ ਦੱਸਿਆ ਹੈ। ਦਾਦੀ ਮੈਂ ਕਿਹਾ ਵੀ ਦੱਸ ਦਿੰਦੇ, ਤੁਰੇ ਤੁਰੇ ਆ ਗਏ।
ਅੱਛਾ, ਫਿਰ ਲੈ ਦਵਿੰਦਰ ਚੜਾ ਲਿਆ ਹੁੰਦਾ ਹੈ ਪਤਾ
ਹੋਰ ਤੁਸੀਂ ਦੱਸ ਦਿੰਦੇ।
ਤੂੰ ਮੇਰੇ ਬੱਕਰੇ ਸੋਹਣੇ ਲੱਗੇ ਸਾਨੂੰ।
ਹਾਂ ਬਾਈ ਸੋਹਣੇ ਲੱਗੇ।
ਇਹਦਾ ਤਾਂ ਨਾਂ ਰੱਖਿਆ ਤਾਰੋ, ਪਾਲੋ, ਇਹੋ ਜਿਹੇ ਨਾਂ ਰੱਖੇ ਹੋਏ ਨੇ।
ਹਾਂ।
ਹਾਂ ਹਾਂ।
ਹੁਣ ਅਸੀਂ ਤਾਂ ਸਾਰੇ ਕੰਮ ਕਰਦੇ ਆਂ।
ਤੁਹਾਡੀ ਪੋਤੀ ਨੂੰ ਤਾਂ ਪਸੰਦ ਮੁਸਕ ਮਾਰਦੀ ਤੁਹਾਡੀ ਪੋਤੀ।
ਹੁਣ ਤਾਂ ਬਾਹਲੀ ਮੁਸਕ ਆਉਂਦੀ ਹੈ।
ਨਹੀਂ ਨਹੀਂ ਮੰਮੀ, ਮੈਨੂੰ ਹੁਣੀ ਦਵਿੰਦਰ ਦੇ ਦੱਸ ਕੇ ਹਟਿਆ,
ਬੇਬੇ ਨੂੰ 20,000 ਰੁਪਏ ਚਾਹੀਦਾ। ਕਹਿੰਦਾ ਮੈਂ ਕੱਲ ਪਰਸੋਂ ਬੱਕਰੀਆਂ ਵੇਚੀਆਂ ਸੀਗੀਆਂ, ਪੈਸੇ ਪਏ ਨੇ। ਜੇ ਮੈਨੂੰ ਐ ਪਤਾ ਹੁੰਦਾ ਵੀ ਇਹਨਾਂ ਦਾ ਵਪਾਰ ਕਰਨਾ ਇੰਨਾ ਵਧੀਆ ਤੇ ਵਧੀਆ ਪੈਸੇ ਬਣਦੇ ਆ, ਫਿਰ ਮੈਂ ਕਾਹਨੂੰ ਮਾੜਾ ਸਮਝਣਾ ਸੀ।
ਅਕਲ ਆ ਗਈ, ਆ ਗਈ ਅਕਲ।
ਉਹ ਤਾਂ ਬਈ ਖੁਸ਼ਬੂ ਆ, ਮੈਨੂੰ ਤਾਂ ਐ ਪਰਫਿਊਮ ਇੱਤਰ ਵਰਗੀ ਲੱਗਦੀ ਆ ਉਹ।
ਤੂੰ ਤਾਂ ਪੈਸੇ 'ਚ
ਜਦੋਂ ਪੈਸੇ ਆਉਂਦੇ ਨਾ ਉਦੋਂ ਪਤਾ ਲੱਗਦਾ, ਤਾਂ ਪੈਸਿਆਂ 'ਚ ਖੇਡੇਗੀ ਐ।
ਹਾਂ। ਕੋਈ ਨਾ ਦਾਦੀ, ਤੂੰ ਚਿੰਤਾ ਨਾ ਕਰ, ਨਾਲੇ ਮੈਂ ਤੈਨੂੰ ਚਾਰ ਬੱਕਰੀਆਂ ਦੇਊਂ ਐਤਕੀ, ਚੰਗਾ? ਮੇਮਣੇ ਦੇ ਦੂੰ ਛੋਟੇ ਛੋਟੇ ਸਿਆਲਾਂ ਵੇਲੇ
ਚੰਗਾ।
ਜੇ ਆਪਾਂ ਕੰਮ ਕਰਾਂਗੇ ਧੀਏ ਤਾਂ ਪੈਸਾ ਬਣਦਾ।
ਐਂ ਦੇ ਦੂੰਗਾ ਤੈਨੂੰ ਮੈਂ।
ਹਾਂ ਮੰਮੀ।
ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ।
ਮਿਹਨਤ ਕਰ ਵੱਡਾ ਛੋਟਾ
ਤੈਨੂੰ ਪਤਾ ਜਿਹੜੇ ਬੱਕਰੀਆਂ ਨੂੰ ਪਿਆਰ ਕਰਦੇ ਨੇ ਵੀ ਉਹ ਕਿੰਨਾ ਜ਼ਿਆਦਾ ਮਤਲਬ ਉਹ ਮੰਨਦੇ ਨੇਗੇ ਬੱਕਰੀਆਂ ਨੂੰ, ਹਨਾ?
ਹੁਣ ਜੇ ਆਪਾਂ ਮੁਸ਼ਕਿਲ ਕਰਮ ਵਾਲੀਆਂ ਨੇ, ਹਾਂ।
ਇਹ ਤਾਂ ਕਰਮ ਵਾਲੀਆਂ ਨੇ। ਕਰਮ ਵਾਲੀਆਂ ਨੇ।
ਹੁਣ ਤਾਂ ਮੁਸਕਾਉਣੋਂ ਹਟ ਗਿਆ ਹੋਣਾ ਪੁੱਤ, ਪੈਸੇ
ਹੁਣ
ਹਾਂ ਬੇਬੇ, ਹੁਣ ਤਾਂ ਪੈਸੇ ਦੀ ਖੁਸ਼ਬੂ ਆਉਂਦੀ ਆ।
20,000 ਦੀ ਵਿਕਦੀ ਆ।
ਹੈਂ ਦਾਦੀ?
ਹਾਂ।
25 25 30 30 ਵਿਕਦੇ ਆ, 30 ਤੱਕ ਵਿਕ ਜਾਂਦੇ ਨੇ।
ਹਾਂ।
ਚੱਲ।
ਮੈਨੂੰ ਲੱਗਦਾ ਫਿਰ ਕਿਤੇ ਤੁਸੀਂ ਤਾਂ ਨਹੀਂ ਬੇਬੇ ਨੂੰ ਫੋਨ ਕਰਕੇ ਬੁਲਾਇਆ ਵੀ ਇਹਨੂੰ ਅਕਲ ਦੇ ਕੇ ਜਾ।
ਓਹੋ, ਮੈਂ ਕੁਛ ਨਹੀਂ ਕਿਹਾ ਹੈਗਾ।
ਉਹ ਚੱਲ ਕਿਵੇਂ ਲਾ ਲਾ ਹਨਾ, ਚੱਲ ਤੈਨੂੰ ਅਕਲ
ਤੈਨੂੰ ਅੱਗ ਲੱਗ ਗਈ, ਚੱਲ ਮਾਤਾ ਰਾਣੀ ਨੇ ਸੁਣ ਲਈ।
ਤਾਂ ਹੀ ਤਾਂ ਕਹਿੰਦੇ ਆ ਤੈਨੂੰ ਅਕਲ ਆ।
ਮਾਤਾ ਨੈਣਾ ਦੇਵੀ ਨੇ।
ਹੁਣ ਨਾ ਆਪਾਂ ਮਿਲ ਕੇ ਹੋਰ ਵੀ ਇਹ ਵਪਾਰ ਨੂੰ ਵੱਡਾ ਕਰਾਂਗੇ।
ਮੇਰੀ ਗੱਲ ਸੁਣ ਲੈ, ਗਾਹਾਂ ਵਾਲੀ ਬੱਕਰੀ ਤੇ ਮੈਂ ਨਾਂ ਗਗਨ ਹੀ ਰੱਖੂੰਗਾ, ਠੀਕ ਹੈ?
ਤੇ ਮੈਂ ਡੈਵੀ ਰੱਖੂੰ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ।
ਹਾਂਜੀ, ਤੁਹਾਨੂੰ ਸਾਡੇ ਵੀਡੀਓਜ਼ ਕਿਵੇਂ ਲੱਗਦੇ ਨੇ, ਲਾਈਕ ਕਰੋ, ਕਮੈਂਟ ਕਰੋ ਤੇ ਪਲੀਜ਼ ਸਾਡੇ ਕਮੈਂਟ ਵਿੱਚ ਸਾਡੇ ਪਿੰਡ ਦਾ ਨਾਮ ਜ਼ਰੂਰ ਪਾਇਆ ਕਰੋ, ਕਿਉਂਕਿ ਸਾਨੂੰ ਹਰੇਕ ਕਮੈਂਟ ਪੜ੍ਹਨ 'ਚ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈਗਾ। ਤੇ ਸਾਡੇ ਵੀਡੀਓਜ਼ ਹੋਰ ਵੀ ਜ਼ਿਆਦਾ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲੋਕ ਫਿਲਮਾਂ ਦੇਖ ਲੈਂਦੇ, ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਨੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਰਕੇ ਸਾਡੀ ਜਿਹੜੀ ਮੂਵੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਵੇ। ਤੇ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ, ਕਿਉਂਕਿ ਅਸੀਂ ਹਰ ਇੱਕ ਦਿਨ ਛੱਡ ਕੇ ਨਵੀਂ ਮੂਵੀ ਪਾਉਣੀ ਹੀ ਪਾਉਣੀ ਹੈ ਸ਼ਾਮ ਨੂੰ 4 ਵਜੇ। ਧੰਨਵਾਦ।